ਓਏ ਆ ਗਿਆ ਬਾਈ, 2 ਮਿੰਟ ਤਾਂ ਰੁਕ ਜਾ ਯਾਰ। ਪ੍ਰਵੀਨਾ, ਪ੍ਰਵੀਨਾ।
ਹਾਂਜੀ।
ਓਏ ਆਉਣਾ, ਆਉਣਾ। ਉਹ ਪੈਸੇ ਲਿਆ ਕੇ ਦੇ।
ਲਿਆ ਰਹੀ ਹਾਂ ਜੀ। ਆ ਲਓ। ਜਾ ਰਹੇ ਸੀ ਕਿਤੇ ਤੁਸੀਂ?
ਉਹ ਜਾਣਾ, ਮੁੰਡਾ ਆ ਰਿਹਾ ਕੋਈ।
ਅੱਛਾ, ਚਾਹ ਤਾਂ ਪੀ ਕੇ ਵਗ ਜਾਂਦੇ, ਮੈਂ ਚਾਹ ਲੈ ਕੇ ਆਉਣੀ।
ਚਾਹ ਤਾਂ ਮੈਂ ਫਿਰ ਵੀ, ਬਾਕੀ ਪੈਸੇ ਕਿੱਥੇ ਨੇ?
ਬਾਕੀ ਜਿੰਨੇ ਤੁਸੀਂ ਫੜਾਏ ਸੀ ਸਾਰੇ ਤਾਂ ਲਿਆ ਕੇ ਦੇਤੇ ਮੈਂ।
ਉਹ ਯਾਰ ਚੌੜ ਜੀ ਨਾ ਕਰ, ਬੰਦਾ ਕਾਹਲੀ ਚ ਖੜਾ, ਮੈਂ ਜਾਣਾਗਾ।
ਸ਼ੰਟੀ, ਮੈਂ ਚੌੜ ਕਿਉਂ ਕਰਨੀ ਆ? ਸਾਰੇ ਹੀ ਪੈਸੇ ਨੇ, ਤੁਸੀਂ ਧਿਆਨ ਨਾਲ ਗਿਣੋ ਤਾਂ ਸਹੀ ਇੱਕ ਵਾਰ।
ਉਹ ਮੈਂ ਗਿਣੇ ਹੋਏ ਨੇ ਯਾਰ, ਬਾਕੀ ਪੈਸੇ ਕਿੱਥੇ ਨੇ?
ਕੀ ਹੋ ਗਿਆ ਬਈ?
ਕੀ ਹੋ ਗਿਆ, ਬੋਲੀ ਜਾਂਦਾ ਚਾਚਾ? ਮਾੜਾ ਮੋਟਾ ਸਵਾਈ ਨਾਲ ਵੀ ਗੱਲ ਕਰ ਲਿਆ ਕਰ ਕੋਈ।
ਮੈਂ ਤੜਕੀ ਪੈਸੇ ਫੜਾ ਕੇ ਗਿਆ ਲੈ, ਹੁਣ ਕਹਿੰਦੀ ਪੈਸੇ ਨਹੀਂ ਹੈਗੇ।
ਬੇ ਤੈਂ ਚਮੜਾਤੀ, ਜਿਹੜੀਆਂ ਥਈਆਂ ਦਾ ਥਈਆਂ ਲੈ ਕੇ ਇਹਨੂੰ ਫੜਾਉਣਾ ਹੈ। ਕੀ ਗੱਲ, ਮੈਂ ਮਰ ਗਈ? ਮੈਨੂੰ ਫੜਾ ਕਰ ਪੈਸੇ। ਮੇਰੇ ਤੇ ਤਾਂ ਯਕੀਨ ਨਹੀਂ, ਇਹ ਤੇ ਜ਼ਿਆਦਾ ਯਕੀਨ ਆ। ਆ ਹੁਣ ਸੁਣ ਲੈ, ਲੈ ਲੈ ਤਲੇਸੜੀ।
ਉਹ ਬੰਦੇ ਵਾਂਗੂ ਰੱਖ ਦੇ ਪੈਸੇ।
ਸੱਚੀ ਕਹਿ ਰਹੀ, ਮੇਰੀ ਗੱਲ ਦਾ ਯਕੀਨ ਕਰੋ।
ਬਾਈ, ਇਹ ਕੀ ਦੱਸੂਗੀ? ਇਹ ਤਾਂ ਸਾਰਾ ਦਿਨ ਆਪਦੀ ਮਾਂ ਨਾਲ ਗੱਲਾਂ ਕਰਦੀ ਆ, ਉਹਨੂੰ ਕਰਤੇ ਹੋਣੇ ਗੂਗਲ ਪੇ ਇਹਨੇ।
ਹਾਂ, ਕਿਉਂ? ਹਜੇ ਮਾਂ ਝੂਠੀ ਐ? ਤੂੰ ਮੇਰੀ ਗੱਲ ਤੇ ਯਕੀਨ ਨਹੀਂ ਕਰਦਾ। ਹਜੇ ਵੀ ਬਚ ਜਾ, ਕੀ ਲੈਣਾ ਤੈਂ ਇਸੇ ਤੀਵੀਂ ਤੋਂ?
ਮਾਂ, ਤੇਰੀ ਗੱਲ ਸਹੀ ਆ, ਇਹਦਾ ਧਿਆਨ ਹੀ ਨਹੀਂ ਹੈਗਾ, ਇਹ ਤਾਂ ਸਾਰਾ ਦਿਨ ਫੋਨ 'ਚ ਲੱਗੀ ਰਹਿੰਦੀ ਆ। ਪਹਿਲਾਂ ਤਾਂ ਫੋਨ ਜਾ ਭੰਨਦਾ ਮੈਂ।
ਮੇਰੀ ਗੱਲ ਤਾਂ ਸੁਣੋ ਤੁਸੀਂ, ਗੱਲ ਸੁਣੋ ਮੇਰੀ।
ਲੈ ਦੇਖ ਲੈ, ਆਹ ਚੱਜ ਕਰ।
ਹੋਰ ਫੜਾ ਦੇ ਇਹਨੂੰ ਗੱਦੀਆਂ। ਦੇਖ ਲੈ ਮੰਮੀ, ਇਹਨੇ ਆਪਦੀ ਮੰਮੀ ਨੂੰ ਹੀ ਪੈਸੇ ਭੇਜੇ ਹੋਣਗੇ।
ਨਹੀਂ ਚੱਲ, ਆਪਾਂ ਕੀ ਲੈਣਾ ਹੈ? ਹੁਣ ਇੰਨੇ ਕੁ ਨਾਲ ਮੁੰਡੇ ਨੂੰ ਵੀ ਸੇਕ ਲੱਗ ਜਾਊਗਾ ਵੀ ਇਹ ਤੀਵੀਂ ਮੇਰੀ ਧੋਖੇਬਾਜ਼ ਹੈਗੀ। ਹੈਂ?
ਸਹੀ ਗੱਲ ਹੈ।
ਹਾਂ।
ਉਹ ਮੰਮੀ, ਇੰਨਾ ਕੁ ਤਾਂ ਵਧੀਆ ਹੋ ਗਿਆ ਵੀ ਇਹਦੇ ਹੁਣ ਪੈਣਗੀਆਂ, ਇਹਨਾਂ ਦਾ ਹੀ ਕੰਜਰ ਕਲੇਸ਼ ਰਹੂਗਾ। ਹੁਣ ਇਹਦੇ ਛਿੱਤਰ ਪੈਣਗੇ, ਦੇਖੀ ਘਰੋਂ ਨਿਕਲਦੀ ਇਹ।
ਫੇਰ ਹੀ ਨਿਕਲੂਗੀ ਜੇ ਮੁੰਡਾ ਇਹਦੇ ਛਿੱਤਰ ਪੌਲਾ ਕਰੂਗਾ, ਆਪਾਂ ਨੂੰ ਤਾਂ ਨਜ਼ਾਰਾ ਆ ਜਾਊਗਾ ਜੇ ਇਹਨੂੰ ਖਾਂਦਾ।
ਆਜਾ ਦੇਖ ਲਈਏ ਫਿਰ।
ਨਹੀਂ, ਕੀ
ਲੈ ਬਹਿ ਕੇ ਕੀ ਕਰੇਂਗੀ? ਮੈਂ ਤਾਂ ਦੇਖ ਕੇ ਆਉਣੀ ਆ।
ਦੇਖ ਲੈ ਚੱਲ।
ਰੱਬਾ, ਕੀ ਮਾੜਾ ਕੀਤਾ ਮੈਂ ਤੇਰੇ ਨਾਲ, ਜਿਹੜਾ ਇੰਨਾ ਨਾ ਕੁਝ ਸੁਣਨਾ ਪੈ ਰਿਹਾ ਮੈਨੂੰ। ਨਾ ਹੀ ਤਾਂ ਮੇਰੀ ਮਾਂ ਮੇਰੇ ਨਾਲ ਚੱਜ ਨਾਲ ਗੱਲ ਕਰਦੀ ਆ, ਤੇ ਜਿਹਦੇ ਕਰਕੇ ਇੰਨਾ ਕੁਝ ਕੀਤਾ, ਨਾ ਹੀ ਉਹ ਚੱਜ ਨਾਲ ਗੱਲ ਕਰਦਾ। ਹੁਣ ਇਹ ਵੀ ਆਪਦੀ ਮਾਂ ਦਾ ਬਣ ਕੇ ਬੈਠ ਗਿਆ। ਉਹਨੂੰ ਤਾਂ ਕੀ ਕਹਿਣਾ ਸੀ ਕੁਝ, ਉਲਟਾ ਮੈਨੂੰ ਸੁਣਾਉਣ ਲੱਗ ਜਾਂਦਾ। ਕੀ ਕਰਾਂ ਮੈਂ, ਕਿੱਧਰ ਜਾਵਾਂ, ਮੈਂ ਤਾਂ ਕੁਝ ਸਮਝ ਨਹੀਂ ਆਉਂਦਾ ਹੈਗਾ। ਬਸ ਬਹੁਤ ਹੋ ਗਿਆ, ਬਹੁਤ ਮਨਮਾਨੀਆਂ ਕਰ ਲਈਆਂ ਸਾਰਿਆਂ ਨੇ। ਹੁਣ ਜਿੱਦਾਂ ਇਹ ਚੱਲਣਗੇ ਨਾ, ਉਦਾਂ ਹੀ ਸਹੀ।
ਲੈ ਚੱਲ ਬਾਈ, ਘਰੇ ਹੀ ਹੋਣਗੇ। ਘਰ ਤਾਂ ਆਹੀ ਹੈ, ਚੱਲ ਦੇਖ।
ਕਰਦੇ ਆ ਕੋਈ। ਕਿੱਥੇ ਵੜਿਆ ਬੈਠਾ? ਆ ਜਾ ਬਾਹਰ ਹੁਣ।
ਹਾਂਜੀ ਵੀਰ ਜੀ, ਕੀ ਹੋਇਆ, ਇੰਨੇ ਗੁੱਸੇ 'ਚ ਆ ਤੁਸੀਂ?
ਅੱਛਾ, ਹਜੇ ਤੁਹਾਨੂੰ ਪਤਾ ਹੀ ਨਹੀਂ ਕੀ ਹੋਇਆ। ਆ ਜਾਣ ਬੁੱਝ ਕੇ ਡਰਾਮੇ ਜੇ ਨਾ ਕਰ।
ਇੰਨਾ ਅਣਜਾਣ ਬਣਨ ਦੀ ਲੋੜ ਨਹੀਂ। ਸਾਰੇ ਪਿੰਡ 'ਚ ਤਾਂ ਢੋਲ ਵੱਜਿਆ ਪਿਆਗਾ, ਹਲੇ ਕਹਿੰਦੀ ਹੋਇਆ ਕੀ ਹੈ। ਦੇਖ ਲੈ, ਕਮਾਲ ਕਰਦੀ ਇਹ ਵੀ ਯਾਰ।
ਵੀਰ ਜੀ, ਤੁਹਾਨੂੰ ਕਿਹਾ ਤਾਂ ਹੈਗਾ ਸੀਗਾ ਕਿ ਥੋੜੇ ਕੁ ਟਾਈਮ ਰੁਕ ਜਾਓ, ਅਸੀਂ ਦੇ ਦਾਂਗੇ ਤੁਹਾਡੇ ਪੈਸੇ।
ਉਹ ਥੋੜਾ ਟਾਈਮ ਆ ਹੁੰਦਾ, ਮਹੀਨਾ ਟਪਾਤਾ।
ਹੁਣ ਦੇਖਿਓ, ਤੁਸੀਂ ਆਪ ਹੀ ਸਮਝਦਾਰ ਹੋਵੋਗੇ, ਇੰਨੇ ਪੈਸੇ ਇੱਕੋ ਲਖਤ ਕਿੱਥੋਂ ਅਰੇਂਜ ਹੋਣਗੇ ਸਾਡੇ ਕੋਲੇ?
ਬੱਲੇ, ਦੇਖ ਕਹਿੰਦੇ ਕਿਵੇਂ ਅਰੇਂਜ ਕਰਕੇ ਦਈਏ। ਓਏ ਉਦੋਂ ਨਹੀਂ ਪਤਾ ਸੀਗਾ ਜਦੋਂ ਸਾਡੀ ਮੋਟਰ ਕੱਢ ਕੇ ਲੈ ਗਿਆ ਸੀਗਾ ਉਹ, ਹੈ? ਹਲੇ ਕਹਿੰਦੇ ਸੀ ਕਿਵੇਂ ਅਰੇਂਜ ਕਰਕੇ ਦਈਏ, ਅੰਦਰ ਹੀ ਵੜਿਆ ਬੈਠਾ ਹੁਣ, ਕੱਢ ਬਾਹਰ ਉਹਨੂੰ।
ਨਹੀਂ ਜੀ, ਉਹ ਘਰੇ ਨਹੀਂ ਹੈਗੇ।
ਘਰੇ ਨਹੀਂ ਹੈਗਾ? ਹੋਰ ਕੀ ਅਫਸਰ ਲੱਗਾ ਹੋਇਆ ਵੀ ਉੱਥੇ ਡਿਊਟੀ ਤੇ ਜਾ ਰਹੇਗਾ?
ਵੀਰ ਜੀ, ਮੇਰੀ ਗੱਲ ਦਾ ਯਕੀਨ ਕਰੋ, ਸੱਚੀ ਘਰੇ ਨਹੀਂ ਹੈਗੇ।
ਯਕੀਨ ਕਰ ਲਓ, ਓਏ ਅੰਦਰ ਹੀ ਹੋਊਗਾ, ਹੋਰ ਕਿੱਥੇ ਹੋਊਗਾ ਉਹ? ਬਾਹਰ ਕੱਢ ਉਹਨੂੰ।
ਬੇ ਕੀ ਹੋ ਗਿਆ ਪੁੱਤ? ਕਾਹਦਾ ਰੌਲਾ ਪਾਇਆਗਾ?
ਅੱਛਾ। ਲੈ ਕਰ ਲੋ ਘਿਓ ਨੂੰ ਭਾਂਡਾ।
ਨਾ
ਹਲੇ ਮਾਤਾ ਤੁਹਾਨੂੰ ਪਤਾ ਹੀ ਨਹੀਂ ਹੈ।
ਬੇ ਪੁੱਤ, ਕਾਹਨੂੰ ਉੱਚਾ ਬੋਲੀ ਜਾਂਦੇ ਹੋ? ਕੋਈ ਸਮਾਈ ਨਾਲ ਗੱਲ ਹੁੰਦੀ ਹੈ ਮੇਰਾ ਪੁੱਤ। ਜੇ ਕੋਈ ਗੱਲਬਾਤ ਹੈ ਤੁਸੀਂ ਮੈਨੂੰ ਦੱਸੋ।
ਓਏ ਸਮਝਾਓ ਇਹਨੂੰ ਮਾਤਾ ਨੂੰ।
ਮਾਤਾ, ਮੇਰੀ ਗੱਲ ਸੁਣ, ਆ ਜਾਣ ਬੁੱਝ ਕੇ ਅਣਜਾਣ ਜਿਹਾ ਨਾ ਬਣ। ਸੋਨੂੰ ਦੋਨਾਂ ਨੂੰ ਪਤਾ ਨਾਲੇ ਆ ਜਿਹੜੀ ਤੇਰੇ ਮੁੰਡੇ ਨੇ ਚੋਰੀ ਕਰੀ ਐ, ਅਸੀਂ ਉਹਦੇ ਪੈਸੇ ਲੈਣ ਆਏ ਆ। ਮਹੀਨਾ ਹੋ ਗਿਆ ਮਗਰ ਲਮਕਦਿਆਂ ਨੂੰ। ਕੀ ਗੱਲ ਆ? ਸਾਨੂੰ ਕੰਮ ਨਹੀਂ ਕੋਈ?
ਬੇ ਚੱਲ ਕੋਈ ਨਾ ਪੁੱਤ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆਂ। ਮੇਰੇ ਪੁੱਤ ਦੇ ਕੋਈ ਸਾਰੇ ਦੀ ਗੱਲ ਨਹੀਂ। ਪਹਿਲਾਂ ਕਿੰਨੇ ਕੁ ਕਿਸੇ ਦੇ ਲੋਕਾਂ ਦੀਆਂ ਮੋਟਰਾਂ ਖੋਲ੍ਹਦਾ ਤੇ ਨਾਲੇ ਚੋਰੀਆਂ ਕਰਦਾ ਸੀ, ਉਹਦੇ ਨਾਲ ਦਿਮਾਗ ਤੇ ਲੋਡ ਹੈਗਾ।
ਉਹ ਫਿਰ ਸਾਡਾ ਤਾਂ ਨੁਕਸਾਨ ਕਰਤਾ ਨਾ ਉਹਨੇ। ਮੇਰੀ ਗੱਲ ਸੁਣ ਲੈ ਮਾਤਾ, ਉਹਨੂੰ ਬਾਹਰ ਕੱਢ ਲੈ, ਨਹੀਂ ਅਸੀਂ ਅੰਦਰੋਂ ਘੜੀਸ ਕੇ ਕੱਢਾਂਗੇ, ਨਾਲੇ ਉਹਨੂੰ ਕੁੱਟਾਂਗੇ।
ਨਾਲੇ ਮਾਤਾ ਸਾਡੇ ਕੋਲ ਪੱਕੇ ਪ੍ਰੂਫ ਨੇ, ਅਸੀਂ ਕੱਚੇ ਪੈਰੇ ਨਹੀਂ ਆਏ ਗੱਲਾਂ ਕਹਿਣ ਤੁਹਾਨੂੰ। ਉਹ ਤਾਂ ਜੇ ਆਪੇ ਸਾਰਾ ਕੁਝ ਮੰਨੂ, ਥਾਣੇ ਚ ਲਿਆ ਕੇ ਲਵਾਈ ਚਾਰ ਵੱਡੇ।
ਨਾ, ਨਾ ਵੀਰ ਜੀ।
ਹਾੜੇ ਰੱਬ ਦੇ ਵਾਸਤੇ, ਇਹੋ ਜਿਹਾ ਕੰਮ ਨਾ ਮੇਰਾ ਪੁੱਤ ਨਾਲ ਨਾ ਕਰਿਓ। ਇਹੋ ਜਿਹੇ ਕੰਮ ਦੇ ਲਾਇਕ ਨਹੀਂ ਮੇਰਾ ਪੁੱਤ। ਹਾੜੇ ਰੱਬ ਦੇ ਵਾਸਤੇ, ਨਾਲੇ ਉੱਚਾ ਨਾ ਬੋਲੋ, ਲੋਕ ਕੀ ਕਹਿਣਗੇ?
ਤੂੰ ਮੇਰੀ ਗੱਲ ਸੁਣ ਯਾਰ।
ਹਾਂ।
ਇਹ ਨਹੀਂ ਮੰਨਦੀਆਂ, ਉਹਨੂੰ ਅੰਦਰੋਂ ਕੱਢ।
ਬੇ ਨਹੀਂ ਪੁੱਤ, ਹੈ ਨਹੀਂ।
ਵੀਰ ਜੀ,
ਕੱਢ ਕੇ ਉਹਨੂੰ ਯਾਰ।
ਨਾ, ਨਹੀਂ, ਗੱਲ ਸੁਣ ਪੁੱਤ, ਨਹੀਂ ਹੈਗਾ ਉਹ।
ਵੀਰ ਜੀ, ਜੇ ਉਹ ਹੁੰਦਾ ਨਾ, ਅਸੀਂ ਤੁਹਾਨੂੰ ਆਪ ਹੀ ਕਹਿ ਦਿੰਦੇ। ਸੱਚੀ ਉਹ ਘਰੇ ਨਹੀਂ ਹੈਗਾ। ਬੇਸ਼ੱਕ ਦੀ ਤੁਸੀਂ ਨਾ ਸਾਰੇ ਘਰ ਦੀ ਤਲਾਸ਼ੀ ਲੈ ਸਕਦੇ ਹੋ।
ਆ ਜਾ ਯਾਰ।
ਅਸੀਂ ਤਲਾਸ਼ੀ ਲੈ ਕੇ ਕੀ ਕਰਨਾ? ਤੁਸੀਂ ਸਾਡੇ ਰੁਪਈਏ ਦਿਓ, ਅਸੀਂ ਹੁਣ ਵਗ ਜਾਣੇ ਆ।
ਹਾਂ, ਸਾਨੂੰ ਕੀ ਲੋੜ ਹੈਗੀ ਤੁਹਾਡੇ ਨਾਲ ਜ਼ਿਆਦਾ ਖੇਪਣ ਦੀ? ਪੈਸੇ ਲਿਆ ਕੇ ਧਰੋ, ਸਾਡਾ ਕੰਮ ਨਿਬੇੜੋ ਆਪਦਾ।
ਬੇ ਪੁੱਤ, ਚੱਲ ਕੋਈ ਗੱਲ ਨਹੀਂ, ਤੁਸੀਂ ਮੇਰੇ ਤੇ ਤਰਸ ਕਰੋ।
ਵੀਰ ਜੀ।
ਉਹਦੇ ਤਾਂ ਪਿਓ ਵੀ ਨਹੀਂ ਸਿਰ ਤੇ। ਆਹ ਬੰਨ੍ਹੇ ਤੁਹਾਡੇ ਮੂਹਰੇ ਹੱਥ, ਹਾੜੇ ਰੱਬ ਦੇ ਵਾਸਤੇ।
ਰੁਕੇ ਹੋ, ਉੱਥੇ ਹੋਰ।
ਓਏ ਅਸੀਂ ਤੁਹਾਡੀ ਲਿਹਾਜ਼ ਨੂੰ ਰੁਕ ਗਏ ਇੰਨਾ ਟਾਈਮ, ਨਹੀਂ ਤਾਂ ਸਾਲੇ ਨੂੰ ਹੁਣ ਤਾਂ ਕਿੱਦੇ ਤਾਂ ਚੱਕ ਲੈਂਦੇ ਸੀ ਉਹਨੂੰ।
ਮਾਤਾ, ਤੂੰ ਸਾਡੇ ਤੇ ਵੀ ਤਰਸ ਕਰ। 1.5 ਲੱਖ ਰੁਪਏ ਤਾਂ ਉਹਨੇ ਪਹਿਲਾਂ ਨੁਕਸਾਨ ਕਰਤਾ, 1.5-2 ਲੱਖ ਰੁਪਏ ਅਸੀਂ ਹੁਣ ਲਾਇਆ ਨਾ, ਕੋਈ ਰੁਪਈਏ ਝਾੜਾਂ ਨਾਲ ਲੱਗਦੇ ਨੇ।
ਬੇ ਪੁੱਤ, ਕਿਹੜਾ ਕਿਸੇ ਦਾ ਬਦਨਾਮੀ ਖੱਟਣ ਨੂੰ ਜੀ ਕਰਦਾ ਹੁੰਦਾਗਾ? ਉਹਦੇ ਸਾਰੇ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟੀ ਆਂ।
ਉਹ ਫਿਰ ਆਪਦੇ ਨੂੰ ਰੋਕ ਕੇ ਰੱਖੋ।
ਇਹ ਤਾਂ ਐਂ ਕੀਰਨੇ ਪਾਈ ਜਾਣਗੇ। ਤੂੰ ਗੱਲ ਨਿਬੇੜ, ਕੀ ਕਰਨੀ ਇਹਨਾਂ ਨਾਲ, ਦੱਸ ਹੁਣ ਨਿਬੜਨਾ ਕਿਵੇਂ?
ਵੀਰ ਜੀ, ਆਹ ਦੇਖੋ, ਤੁਹਾਡੇ ਅੱਗੇ ਅਸੀਂ ਹੱਥ ਜੋੜਦੇ ਹਾਂ, ਤੁਹਾਡੇ ਪੈਰ ਫੜ ਲੈਂਦੇ ਹਾਂ, ਪਰ ਤੁਸੀਂ ਐਵੇਂ ਨਾ ਨਾ ਕਰੋ, ਅਸੀਂ ਦੇ ਦਾਂਗੇ ਪੈਸੇ।
ਉਹ ਭਾਈ, ਆਹ ਹੱਥ ਇਹ ਤੁਸੀਂ ਓਦੇ ਵੀ ਜੋੜਦੇ ਸੀਗੇ, ਓਦੇ ਵੀ ਤੁਸੀਂ ਆਹ ਤਰਲੇ ਮਿੰਨਤਾਂ ਕਰਕੇ ਸਾਨੂੰ ਮੋੜਤਾ, ਪਰ ਅੱਜ ਨਹੀਂ ਅਸੀਂ ਮੁੜਦੇ। ਐਂ ਕਰ ਭਾਈ ਓਏ, ਮੈਸ ਖੋਲ ਇਹਨਾਂ ਦੀ।
ਹਾਂ, ਮੈਸ ਖੋਲ ਲੈ, ਚੱਲ ਆ ਜਾ।
ਨਹੀਂ, ਨਹੀਂ ਵੀਰ ਜੀ।
ਓਏ ਬੱਸ ਯਾਰ, ਸੋ ਇਹਨਾਂ ਦੇ ਕਿਉਂ ਸੁਣੀ ਜਾਂਦੇ, ਤਾਂ ਐਂ ਕੀਰਨੇ ਪਾਈ ਜਾਣਗੇ, ਤੂੰ ਮੈਸ ਖੋਲ, ਆ ਜਾ ਯਾਰ।
ਨਹੀਂ ਪੁੱਤ।
ਖੋਲ ਮੈਸ ਇਹਨਾਂ ਦੀ।
ਆ ਚੱਲੀਏ।
ਵੀਰ ਜੀ, ਗੱਲ ਤਾਂ ਸੁਣ ਲਓ ਇੱਕ ਵਾਰ, ਤੁਹਾਡੇ ਅੱਗੇ ਹੱਥ ਜੋੜਦੇ ਹਾਂ।
ਮੇਰੀ ਗੱਲ ਸੁਣ।
ਹਾਂ, ਦੱਸ ਮਾਤਾ, ਕੀ ਕਹਿਨੀ ਹੈਗੀ?
ਮੈਂ ਵੀ ਤੁਹਾਡੀ ਮਾਵਾਂ ਵਰਗੀ ਆਂ।
ਸਿਰ ਤੇ ਮੇਰੇ ਬੰਦਾ ਨਹੀਂ।
ਅੱਛਾ।
ਮੈਂ ਵਿਧਵਾ ਔਰਤ ਦੀ ਮਾੜੀ ਮੋਟੀ ਮੇਰੀ ਤਾਂ ਕੋਈ ਮਾੜਾ ਮੋਟਾ ਸੁਣ ਲਓ। ਮੇਰੀ ਗੱਲ ਸੁਣ ਲੈ ਪੁੱਤ।
ਹਾਂ, ਸੁਣਾ।
ਮੈਥੋਂ 2 ਮਹੀਨੇ ਮੈਂ ਤੁਹਾਥੋਂ ਮੰਗ ਲੈਨੀ ਆ, 2 ਮਹੀਨੇ ਰੁਕ ਜਾਓ। ਮੈਂ ਘਰ ਬਾਰ ਵੇਚ ਕੇ ਪਿੰਡ ਛੱਡ ਕੇ
ਉਹ ਬੱਸ ਕਰ ਮਾਤਾ। ਉਹ ਬੱਸ ਕਰ, ਬੱਸ ਕਰ ਮਾਤਾ। ਉਹ ਜੇ ਤੂੰ ਹੁਣ ਤੱਕ ਉਹਦੇ ਸਹਿ ਕੇ ਦਿੰਦੀ ਆਈ ਹੈ ਨਾ, ਉਹ ਤਾਂ ਹੀ ਤਾਂ ਸਿਰ ਤੇ ਚੜ੍ਹਿਆ ਫਿਰਦਾ ਗਾ, ਤਾਂ ਹੀ ਤਾਂ ਸਾਰੇ ਪਿੰਡ ਨੂੰ ਵੇਚ ਕੇ ਖਾਣ ਵਾਲਾ ਕਰ ਰੱਖਿਆ ਉਹਨੇ।
ਨਾਲੇ ਮੇਰੀ ਗੱਲ ਸੁਣ ਮਾਤਾ, ਤੂੰ ਉਹਦੇ ਵੀ ਸਾਨੂੰ ਇਹੀ ਗੱਲਾਂ ਕਹੀਆਂ ਸੀਗੀਆਂ ਵੀ ਅੱਜ ਦਿੰਨੇ ਆ, ਕੱਲ ਦਿੰਨੇ ਆ, ਤੁਸੀਂ ਇੰਨਾ ਦਿਨ ਟਪਾਤੇ।
ਬੇ ਨਹੀਂ ਪੁੱਤ, ਮੈਂ ਸੋਚਿਆ ਘਰ ਵੇਚ ਕੇ ਖਹਿੜਾ ਛੁਡਾ ਲੈਣੇ ਆ, ਤੁਹਾਡੇ ਜਿਹੜੇ ਹੈਗੇ 10 ਰੁਪਏ ਉਹ ਅਸੀਂ ਦੇਵਾਂਗੇ, ਠੀਕ ਹੈ? ਅਸੀਂ ਤਾਂ ਇਸ ਬੇਸ਼ਰਮੀ ਦੇ ਮਾਰੇ ਪਿੰਡ ਛੱਡ ਕੇ ਵਗ ਜਾਂਗੇ।
ਉਹ ਨਾਲੇ ਗੱਲ ਇੱਕ ਮੇਰੀ ਹੋਰ ਸੁਣ ਲੈ ਮਾਤਾ, ਠੀਕ ਹੈ? ਜਿਹੜਾ 1.5 ਲੱਖ ਰੁਪਏ ਦਾ ਅਸੀਂ ਲਵਾਂਗੇ, ਲਵਾਂਗੇ ਜਿਹੜਾ ਤੇਰੇ ਤੋਂ ਸਾਰਾ, ਠੀਕ ਹੈ? ਨਾਲੇ ਉਹਦਾ ਵਿਆਜ ਵੀ ਲਵਾਂਗੇ ਤੇ ਨਾਲੇ ਉਹਦਾ ਲਵਾਵਾਂਗੇ ਥਾਣੇ 'ਚ ਪੱਟੇ। ਸਾਰਾ ਕੁਝ ਦੇਊ, ਦੇਖੀਂ।
ਪੁੱਤ, ਮੇਰੀ ਗੱਲ ਸੁਣ, ਕੱਲਾ ਮੇਰੇ ਜਵਾਕ ਹੈ।
ਓਏ ਆ ਜਾ ਯਾਰ।
ਨਹੀਂ ਪੁੱਤ, ਮੇਰੀ ਗੱਲ ਸੁਣ, ਥਾਣੇ ਠੂਣੇ ਜਾਣ ਦੀ ਕੋਈ ਲੋੜ ਨਹੀਂ। ਤੁਹਾਡਾ ਜਿਹੜਾ 1.5 ਲੱਖ ਹੈ ਉਹ ਵੀ ਮਿਲ ਜੂਗਾ, ਤੁਹਾਡਾ ਵਿਆਜ ਵੀ ਮਿਲ ਜੂਗਾ। ਆ ਅਸੀਂ ਘਰ ਵਿਕਾਊ ਕਰਤਾ, ਠੀਕ ਹੈ? ਜਦੋਂ ਸਾਡਾ ਘਰ ਵਿਕ ਗਿਆ ਪੁੱਤ, 2 ਮਹੀਨੇ ਦਾ ਸਾਡਾ ਬਸ, ਤੁਸੀਂ ਹੱਥ ਬੰਨ੍ਹ ਕੇ ਬੇਨਤੀ ਹੈ, ਖੜ ਜਾਓ।
ਮੇਰੀ ਗੱਲ ਸੁਣ ਲੈ ਮਾਤਾ, ਜੇ ਹੁਣ ਤੂੰ 2 ਮਹੀਨਿਆਂ ਤੋਂ ਉੱਪਰ ਟਪਾਤੇ ਨਾ, ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਫਿਰ।
ਸਣੇ ਵਿਆਜ ਲਾ ਕੇ ਲਈਂ ਯਾਰ।
ਨਹੀਂ ਪੁੱਤ, ਬਸ ਮੈਂ ਇੱਕ ਵਾਰੀ ਕਹਿਤਾ ਨਾ।
ਲੱਗ ਜਾਂਦੇ ਆ ਪਖੰਡ ਜੇ ਕਰਨ ਜਦੋਂ ਆਉਣੇ ਆ।
ਲੱਛਣ ਕਰਦੀਆਂ ਨੇ ਇਹ।
ਕੀ ਲੋਕਾਂ ਨੂੰ ਮੂੰਹ ਦਿਖਾਈਏ? ਮੈਨੂੰ ਤਾਂ ਲੱਗਦਾ ਹੈ, ਮੇਰੇ ਪੁੱਤ ਨੇ ਐਡੀ ਵੱਡੀ ਬਦਨਾਮੀ ਖੱਟਤੀ, ਜਿਹੜਾ ਕਿ ਸਾਨੂੰ ਪਿੰਡ ਛੱਡ ਕੇ ਜਾਣਾ ਪਊਗਾ ਹੁਣ ਤਾਂ ਘਰ ਵੇਚ ਕੇ।
ਮਾਂ, ਹੁਣ ਰੋਣ ਦਾ ਕੀ ਫਾਇਦਾ? ਆ ਦੇਖ ਲੈ ਤੇਰੇ ਪੁੱਤ ਦੀਆਂ ਕਰਤੂਤਾਂ, ਹੈਂ? ਘਰ ਦਾ ਕੋਈ ਆ ਤੇ ਭਰਦਾ ਕੋਈ ਆਗਾ। ਸਾਡੇ ਵਰਗਿਆਂ ਨੂੰ ਬੇਫਾਲਤੂ ਦੇ ਉਹਨਾਂ ਦੇ ਅੱਗੇ ਹੱਥ ਜੋੜਨੇ ਪਏ।
ਨਹੀਂ, ਬਸ ਕਰ, ਬਸ ਕਰ। ਹੁਣ ਤਾਂ ਪੈ ਗਈ ਤੇਰੇ ਕਾਲਜੇ ਠੰਡ। ਜੋ ਵੀ ਹੋਇਆ, ਇਹ ਤੇਰੀਆਂ ਕਰਤੂਤਾਂ ਨਾਲ ਹੋਇਆ।
ਮੇਰੀਆਂ ਕਰਤੂਤਾਂ ਕਰਕੇ?
ਹਾਂ।
ਕਿਉਂ, ਮੈਂ ਕਿਹਾ ਸੀ ਉਹਨੂੰ ਵੀ ਤੂੰ ਚੋਰੀ ਕਰ?
ਸਭ ਕੁਝ ਤੇਰੇ ਕਾਰਨ ਹੀ ਹੈ। ਮੇਰੇ ਪੁੱਤ ਦੀ ਪਿੰਡ 'ਚ ਕੋਈ ਸਹੁੰ ਨਾ ਖਾਵੇ। ਅੱਜ ਜਿੱਦਣ ਦੀ ਤੂੰ ਆਈ ਹੈ ਨਾ, ਸਾਰਾ ਘਰ ਮੂਧਾ ਮਾਰਤਾ ਤੈਂ।
ਮੰਮੀ ਜੀ, ਤੁਸੀਂ ਉਹਨੂੰ ਕੁਝ ਕਹਿਣ ਦੀ ਬਜਾਏ ਮੈਨੂੰ ਕਹਿਣ ਲੱਗ ਰਹੇ ਹੋਗੇ। ਉਹਨੂੰ ਨਾ ਕਿਹੋ ਵੀ ਆਹ ਤੂੰ ਕੀ ਕਰਦਾ ਫਿਰਦਾਗਾ।
ਹਾਂ, ਮੈਂ ਕਹਿੰਦੀ ਆ ਮੇਰੇ ਪੁੱਤ ਨੂੰ ਵੀ ਮਾੜੇ ਬੁਰੇ ਕੰਮ ਕਰ ਤੇ ਚੋਰੀਆਂ ਕਰ, ਤੇਰੇ ਤਾਂ ਕਾਲਜੇ ਠੰਡ ਪੈ ਗਈ। ਜੇ ਤੈਨੂੰ ਮੇਰਾ ਪੁੱਤ ਐਡਾ ਮਾੜਾ ਲੱਗਦਾ ਨਾ, ਉਹੀ ਛੱਡ ਕੇ ਵਗ ਜਾ। ਮੈਂ ਤਾਂ ਮੇਰੇ ਪੁੱਤ ਨੂੰ ਬਥੇਰਾ ਵਿਆਹ ਲੂੰਗੀ, ਮੇਰੇ ਪੁੱਤ ਮਗਰ ਰਿਸ਼ਤੇ ਬਥੇਰੇ ਆਉਂਦੇ ਨੇਗੇ, ਨਾਲੇ ਕੋਈ ਚੰਗੇ ਖਾਨਦਾਨ ਦੀ ਲਿਆਊਂ। ਆ ਤੇਰੇ ਵਰਗੀ ਨੀ ਮੈਂ ਕੱਢੀ ਪਿੱਟੀ ਲਿਆਉਂਦੀ।
ਬਹੁਤ ਹੋ ਗਿਆ, ਠੀਕ ਹੈ ਨਾ? ਫਿਰ ਨਾ ਕਹੀਂ ਮੇਰੇ ਤੇ ਹੱਥ ਚੱਕਿਆ ਗਿਆ।
ਐ ਤੂੰ ਮੇਰੇ ਤੇ ਹੱਥ ਕਿਵੇਂ ਚੱਕੇਂਗੀ?
ਹਾਂ।
ਤੇਰੀ ਐਡੀ ਹਿੰਮਤ ਆ? ਕੀ ਕਰ ਦੇਂਗੀ ਤੂੰ ਮੇਰਾ?
ਤੂੰ ਮੇਰੀ ਮਾਂ ਨੂੰ ਔਰੇ ਨੂੰ ਕਿਵੇਂ ਬੋਲ ਦੇਂਗੀ?
ਕਹਾਂ ਨਾ, ਨਹੀਂ ਜੇ ਤੂੰ ਐਡੀ ਮਾਂ ਦੀ ਇੱਜ਼ਤ ਰੱਖਣ ਵਾਲੀ ਹੁੰਦੀ, ਮੇਰੇ ਪੁੱਤ ਨਾਲ ਨਿਕਲ ਕੇ ਕਾਹਤੋਂ ਆਉਂਦੀ ਤੂੰ?
ਤੇਰਾ ਮੁੰਡਾ ਲੈ ਕੇ ਆਇਆ ਮੈਨੂੰ।
ਨਾ, ਮੁੰਡਾ ਮੇਰਾ ਹੀ ਲਿਆ, ਜੇ ਤੂੰ ਆਈ ਆਂ ਤਾਂ ਆਇਆਗਾ। ਹੈਂ? ਕਿੱਥੇ ਸਿਰ ਜਾਂਦੀ ਆ ਚੜ੍ਹਦੀ।
ਕੋਈ ਗੱਲ ਨਹੀਂ, ਬਹੁਤ ਹੋ ਗਿਆ। ਜਿਹੋ ਜਿਹਾ ਕਹੋਗੇ ਨਾ, ਉਹੋ ਜਿਹਾ ਕਹਾ ਲਓਗੇ।
ਨਹੀਂ, ਬੱਸ ਕਰ ਜਾ, ਕਿਉਂ ਮੇਰੇ ਪੁੱਤ ਨੂੰ ਜੋਕ ਵਾਂਗੂ ਚਿੰਬੜੀ ਪਈ ਆ? ਦੱਸ।
ਜੇ ਐਨੇ ਹੀ ਉਹ ਆ ਨਾ, ਫਿਰ ਕਹਿ ਦਿਓ ਆਪਦੇ ਮੁੰਡੇ ਨੂੰ।
ਜਾ ਵਗ ਜਾ, ਕਰ ਲੈ ਜਿਹੜਾ ਕੁਛ ਕਰਨਾਗਾ। ਕਿਵੇਂ ਬੋਲਦੀ ਆ ਚਬਰ ਚਬਰ, ਹੈਂ? ਸਾਡਾ ਘਰ ਬਰਬਾਦ ਕਰਤਾ ਜਿੱਦਣ ਦੀ ਆਈ ਆ, ਭੱਠਾ ਬਿਠਾਤਾ ਇਸ ਨੇ ਬੈਤਲ ਨੇ।
ਓਹੋ ਬੀਬੀ ਜੀ, ਮੈਂ ਤੁਹਾਨੂੰ ਉੱਧਰ ਦੇਖੀ ਜਾਂਦੀ ਹੈਗੀ। ਨਾਲੇ ਤੁਸੀਂ ਤਾਂ ਬਿਮਾਰ ਹੋਗੇ, ਆ ਕੇ ਕੰਮ ਕਰਨ ਲੱਗੀ ਹੋਈ ਹੋ, ਮੈਂ ਆਪੇ ਕਰ ਲੂੰਗੀ।
ਚੱਲ ਕੋਈ ਨਾ।
ਨਹੀਂ ਨਹੀਂ।
ਪੁੱਤ, ਮੈਂ ਲਾ ਦੂੰ।
ਕੋਈ ਨਹੀਂ, ਤੁਸੀਂ ਆਰਾਮ ਕਰ ਲਓ।
ਸੁਮਨ।
ਹਾਂਜੀ।
ਤੂੰ ਨਾ ਮੈਨੂੰ ਬੀਬੀ ਜੀ ਨਾ ਕਿਹਾ ਕਰ।
ਕਿਉਂ ਬੀਬੀ ਜੀ, ਤੁਸੀਂ ਤਾਂ ਮੈਨੂੰ ਆਖਿਆ ਸੀਗਾ।
ਉਹ ਜੋ ਹੋ ਗਿਆ ਉਹ ਹੋ ਗਿਆ, ਮੈਂ ਤੇਰੀ ਮਾਂ, ਤੂੰ ਮੈਨੂੰ ਨਾ ਮਾਂ ਕਿਹਾ ਕਰ। ਕੋਈ ਨਾ, ਮੈਂ ਗਲਤੀਆਂ ਕੀਤੀਆਂ ਬਹੁਤ, ਪਰ ਅੱਜ ਤੋਂ ਮੈਂ ਤੇਰੀ ਮਾਂ।
ਠੀਕ ਹੈ ਜੀ।
ਲੈ ਮੈਂ
ਨਹੀਂ ਨਹੀਂ ਜੀ, ਤੁਸੀਂ ਆਰਾਮ ਕਰ ਲਓ, ਕੋਈ ਨਾ, ਮੈਂ ਆਪੇ ਕਰ ਲੂੰਗੀ।
ਸੁਮਨ।
ਚਲੋ, ਤੁਸੀਂ ਆਰਾਮ ਕਰੋ।
ਮੈਂ ਤੇਰਾ ਦੇਣ ਕਿੱਥੇ ਦੇਵਾਂਗੀ?
ਕੋਈ ਨਾ ਬੀਬੀ, ਤੁਸੀਂ ਐਵੇਂ ਦੀਆਂ ਗੱਲਾਂ ਨਾ ਕਰੋ। ਚਲੋ, ਆਰਾਮ ਕਰੋ ਤੁਸੀਂ।
ਤੂੰ ਐਵੇਂ ਨਾ ਕਿਹਾ।
ਨਾ ਤੇਰੀਆਂ ਅੱਖਾਂ ਫੁੱਟੀਆਂ ਨੇ, ਤੈਨੂੰ ਪਤਾ ਨਹੀਂ ਲੱਗਦਾ ਵਿੱਚ ਵਾਰ-ਵਾਰ ਫੋਨ ਕਰਨ ਲੱਗ ਰਿਹਾ ਮੈਂ।
ਕੀ ਹੋਇਆ?
ਤੈਨੂੰ ਫੋਨ ਕਰਨ ਲੱਗ ਰਿਹਾ ਵਾਰ-ਵਾਰ, ਕੋਈ ਜ਼ਰੂਰੀ ਕੰਮ ਹੁੰਦਾ ਬੰਦੇ ਨੂੰ, ਕਿਹਨੂੰ ਲਾ ਕੇ ਫੋਨ ਦਾ?
ਹੌਲੀ ਵੀ ਤਾਂ ਤੁਸੀਂ ਗੱਲ ਕਰ ਹੀ ਸਕਦੇ ਹੋਗੇ, ਮੈਂ ਕਿਹਨੂੰ ਕਰਨਾ ਫੋਨ?
ਕਿਹਨੂੰ ਲਾਇਆ ਦੱਸ, ਕਿਹੜੇ ਖਸਮ ਨਾਲ ਗੱਲਾਂ ਕਰਦੀ ਐ ਤੂੰ?
ਮੂੰਹ ਸੰਭਾਲ ਕੇ ਗੱਲ ਕਰ ਸ਼ਾਂਟੀ, ਮੈਂ ਆਪਦੀ ਮਾਂ ਨਾਲ ਗੱਲ ਕਰ ਰਹੀ ਸੀ, ਠੀਕ ਆ ਨਾ?
ਅੱਛਾ, ਹੁਣ ਤੈਨੂੰ ਜ਼ਿਆਦਾ ਮਾਂ ਦਾ ਮੋਹ ਆਉਣ ਲੱਗ ਗਿਆ।
ਕਿਉਂ, ਮੈਂ ਆਪਦੀ ਮਾਂ ਨਾਲ ਵੀ ਨਹੀਂ ਗੱਲ ਕਰ ਸਕਦੀ ਹੈਗੀ?
ਉਹ ਮੈਨੂੰ ਤੇਰੇ ਲੱਛਣਾਂ ਦਾ ਪਤਾ, ਜਿਹੜੇ ਕੰਮ ਪਹਿਲਾਂ ਕਰਦੀ ਸੀ ਹੁਣ ਵੀ ਉਹੀ ਕੰਮਾਂ ਤੇ ਰਹੀ ਐ ਤੂੰ।
ਸ਼ਾਂਟੀ, ਬੰਦਾ ਹਰ ਵਕਤ ਨਾ ਇੱਕੋ ਨਾਲ ਦਾ ਨਹੀਂ ਰਹਿੰਦਾ। ਨਾਲੇ ਪਹਿਲਾਂ ਮੈਂ ਕਿਹਦੇ ਨਾਲ ਗੱਲਾਂ ਕਰ ਰਹੀ ਆ, ਦੱਸੀ ਮੈਨੂੰ।
ਉਹ ਮੈਨੂੰ ਪਤਾ ਹੀ ਆ, ਹਜੇ ਕਹਿੰਦਾ ਮੇਰੀ ਮਾਂ ਬੋਲਦੀ ਆ, ਉਹ ਬੋਲੂਗੀ ਨਹੀਂ? ਸਾਰਾ ਦਿਨ 24 ਘੰਟੇ ਫੋਨ ਤੇ ਲੱਗੀ ਰਹਿਣੀ ਆ, ਬੰਦਾ ਕੋਈ ਕੰਮ ਕਾਰ ਕਰ ਲੇ।
ਅੱਛਾ, ਤੁਹਾਡੇ ਭਾਵੇਂ ਮੈਂ ਕੋਈ ਕੰਮ ਕਾਰ ਨਹੀਂ ਕਰਦੀ ਹੈਗੀ?
ਆ ਹੁਣ ਦਿਸਣ ਨਹੀਂ ਲੱਗ ਰਿਹਾ ਤੈਨੂੰ? 20 ਫੋਨ ਕਰ ਲੇ ਬੰਦਾ, ਇੱਕ ਵਾਰ ਤਾਂ ਚੱਕ ਲੇ।
ਚਲ ਠੀਕ ਆ, ਅੱਗੇ ਤੋਂ ਬਾਅਦ ਮੈਂ ਖਿਆਲ ਰੱਖਿਆ ਕਰੂੰਗੀ।
ਕੀ ਠੀਕ ਆ? ਗੱਲ ਸੁਣ ਲੈ ਮੇਰੀ ਕੰਨ ਖੋਲ ਕੇ, ਅੱਜ ਤਾਂ ਮੈਂ ਦੇਖ ਲਈ ਫੋਨ ਤੇ ਲੱਗੀ, ਜੇ ਅੱਗੇ ਤੋਂ ਫੋਨ ਤੇ ਦੇਖ ਲਈ ਨਾ, ਫੋਨ ਜਾ ਭੰਨੂ ਤੇਰਾ।
ਬਸ ਵੀ ਕਰੋ ਹੁਣ, ਬਥੇਰਾ ਬੋਲ ਪਏ। ਹੁਣ ਜਦੋਂ ਤੁਹਾਨੂੰ ਮੈਂ ਇੱਕ ਵਾਰੀ ਕਹਿ ਹੀ ਦਿੱਤਾ ਕਿ ਨਹੀਂ ਮੈਂ ਅੱਗੇ ਤੋਂ ਬਾਅਦ ਫੋਨ ਤੇ ਗੱਲ ਕਰਦੀ, ਕਿਉਂ ਗੱਲ ਨੂੰ ਵਧਾਈ ਜਾਂਦੇ ਹੋ?
ਅੱਛਾ, ਗੱਲ ਮੈਂ ਵਧਾਉਣਾ? ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਜੇ ਅੱਗੇ ਤੋਂ ਫੋਨ ਤੇ ਲੱਗੀ ਦੇਖ ਲਈ, ਮੇਥੋਂ ਬੁਰਾ ਕੋਈ ਨਹੀਂ। ਲੱਗੀ ਆ ਸਾਰਾ ਦਿਨ ਫੋਨ ਤੇ।
ਮੈਨੂੰ ਲੱਗਦਾ ਨਾ ਇਹਦੀ ਮਾਂ ਨੇ ਕੰਨ ਭਰ ਕੇ ਭੇਜਿਆ ਇਹਨੂੰ, ਤਾਂ ਹੀ ਹੁਣ ਐ ਬੋਲਦਾ ਸਿਰ ਚੜ ਚੜ ਕੇ। ਕੋਈ ਗੱਲ ਨਹੀਂ, ਕਰ ਲੈਣ ਦੇ ਇਹਨਾਂ ਨੂੰ ਜਿੰਨੀਆਂ ਮੇਰੇ ਨਾਲ ਕਰਨੀਆਂ ਨੇ।
ਲੈ ਮਾਂ, ਪੈ ਜਾ ਤੂੰ, ਆਰਾਮ ਕਰ ਲੈ।
ਹਾਏ ਰੱਬਾ, ਐਦੂੰ ਨਾ ਤਾਂ ਨਾ ਰੱਬ ਮੈਨੂੰ ਚੱਕੇ ਲਵੇ।
ਲੈ ਮਾਂ, ਤੂੰ ਐਂ ਕਿਉਂ ਬੋਲੀ ਜਾਂਦੀ ਆ? ਮੈਂ ਹੈਗੀ ਆ ਨਾ ਤੇਰੇ ਕੋਲ, ਸਭ ਕੁਝ ਠੀਕ ਹੋ ਜਾਊਗਾ।
ਨਹੀਂ, ਤੂੰ ਤਾਂ ਹੈਗੀ ਐ, ਮੈਂ ਔਖੀ ਬਹੁਤ ਆਂ। ਹਾਏ।
ਕੋਈ ਨਾ ਮਾਂ, ਤੂੰ ਟੈਨਸ਼ਨ ਨਾ ਲੈ, ਸਭ ਕੁਝ ਠੀਕ ਹੋ ਜਾਊਗਾ। ਹੁਣ ਦੇਖ ਤੂੰ ਕਿੰਨਾ ਤਾਂ ਠੀਕ ਹੋ ਗਈ, ਹੌਲੀ ਹੌਲੀ ਠੀਕ ਹੋ ਜਾਏਂਗੀ।
ਕੰਮ ਆ ਕੇ ਦੇਖ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਪੈਸੇ ਦੋ ਭਾਈ ਮੇਰੇ।
ਕਿਹੜੇ ਪੈਸੇ?
ਕਿਹੜੇ ਪੈਸੇ? ਜਿਹੜੇ ਤੇਰੇ ਬਾਪੂ ਨੇ ਲਏ ਸੀ। ਓਏ ਹੁਣ ਤਾਂ ਉਹ ਵੀ ਮੁੱਕ ਗਿਆ।
ਦੇ ਵਾਸਤੇ ਏਦਾਂ ਨਾ ਬੋਲੋ ਜੀ। ਤੁਸੀਂ ਦੇਖੋ, ਮੇਰੀ ਬੀਬੀ ਜੀ ਬਿਮਾਰ ਨੇਗੇ, ਅਸੀਂ ਜਲਦੀ ਤੁਹਾਡੇ ਪੈਸੇ ਦੇ ਦੇਵਾਂਗੇ।
ਕਦੋਂ ਦੇ ਦੋਗੇ? ਆਹੀ ਕੁਛ ਸੁਣਦਾ ਆਉਣਾ ਮੈਂ ਤਾਂ, ਕਿੰਨਾ ਚਿਰ ਹੋ ਗਿਆ, ਅੱਜ ਦੇ ਦਾਂਗੇ, ਕੱਲ ਦੇ ਦਾਂਗੇ। ਨਾ ਮੈਂ ਊਈਂ ਤੁਰਿਆ ਫਿਰਦਾ, ਮੇਰਾ ਦਿਮਾਗ ਖਰਾਬ ਹੋਇਆ, ਪੈਟਰੋਲ ਫੂਕ ਕੇ ਆਉਣਾ। ਇੱਕ ਤਾਂ ਤੁਹਾਨੂੰ ਪੈਸੇ ਦਿੱਤੇ, ਉੱਤੋਂ ਤੁਹਾਡੀਆਂ ਗੱਲਾਂ ਸੁਣਦਾ ਮੈਂ।
ਨਹੀਂ ਭਾਈ, ਕੋਈ ਨਾ, ਥੋੜਾ ਜਿਹਾ ਚਿਰ ਹੋਰ ਖੜ ਜਾ, ਜਿੱਥੇ ਇੰਨਾ ਚਿਰ ਹੋ ਗਿਆ।
ਉਹ ਮਾਤਾ, ਮੇਰੀ ਗੱਲ ਸੁਣ, ਥੋੜਾ ਥੋੜਾ ਚਿਰ ਕਰ ਤੁਸੀਂ ਕਿੰਨਾ ਚਿਰ ਲੰਘਾਤਾ, ਵਿਆਜ ਤੇ ਵਿਆਜ ਪਈ ਜਾਂਦਾ, ਇਹ ਗੱਲ ਆ ਕੋਈ?
ਵਿਆਜ ਤਾਂ ਭਾਈ ਮੈਨੂੰ ਪਤਾ ਵੀ ਪਈ ਜਾਂਦਾ ਹੈ। ਵਿਆਜ ਵੀ ਤੇਰਾ ਦੇਣਾ ਹੀ ਪਊਗਾ। ਹੁਣ ਕੀ ਕਰੀਏ, ਪਹਿਲਾਂ ਇਹਦਾ ਪਿਓ ਮੁੱਕ ਗਿਆ, ਹੁਣ ਮੈਂ ਬਿਮਾਰ ਹੋ ਰਹੀ ਆਂਗੀ, ਇਸੇ ਕਰਕੇ ਬਸ ਦਿੱਕਤ ਲੱਗ ਗਈ।
ਕੋਈ ਨਾ ਜੀ, ਅਸੀਂ ਜਲਦੀ ਤੁਹਾਡੇ ਪੈਸੇ ਦੇ ਦੇਵਾਂਗੇ।
ਅੱਜ ਜੇ ਭਾਈ ਤੁਸੀਂ ਲੋਕਾਂ ਦੇ ਪੈਸੇ ਦੱਬਦੇ ਹੋ ਨਾ, ਤਾਂ ਹੀ ਮੰਜੇ ਤੇ ਪਏ ਹੋ।
ਬੇ ਭਾਈ, ਅਸੀਂ ਤਾਂ ਅੱਜ ਤੱਕ ਕੋਈ ਉਹੀ ਨਹੀਂ ਕਿਸੇ ਦਾ ਦੇਣ ਲੈਣ ਰੱਖਿਆ ਸੀ। ਮਜਬੂਰੀ ਹੋ ਗਈ, ਬਿਮਾਰ ਹੋ ਗਈ ਮੈਂ, ਇਹਦਾ ਪਿਓ ਮੁੱਕ ਗਿਆ। ਸਾਰੇ ਪਿੰਡ 'ਚ ਪਤਾ ਕਰ ਲੈ ਜਾ ਕੇ, ਅਸੀਂ ਕਦੇ ਕਿਸੇ ਦੇ 1 ਰੁਪਈਆ ਨਹੀਂ ਮੁੱਕਰੇ।
ਉਹ ਪਤਾ ਹੀ ਹੈ ਭਾਈ ਤੁਸੀਂ ਕਿੰਨੇ ਕੁ ਪਾਣੀ ਚੋਂ, ਪਰ ਮੇਰੇ ਤਾਂ ਦੇ ਦਿਓ ਜੇ ਹੋਰ ਕਿਸੇ ਨੇ ਨਹੀਂ ਦੇਣੇ।
ਬੇ ਕਾਹਨੂੰ ਮੁੱਕਰੇ ਆ ਭਾਈ ਅਸੀਂ ਕਿਸੇ ਦੇ ਪੈਸੇ? ਅਸੀਂ ਤਾਂ ਤੈਨੂੰ ਪਤਾ ਹੀ ਹੈ, ਮੈਂ ਤੈਨੂੰ ਕਹਿਤਾ ਵੀ ਸਾਡਾ ਸਾਰੇ ਪਿੰਡ 'ਚ ਪਤਾ ਕਰ ਲੈ ਜੇ ਅਸੀਂ ਕਦੇ ਕਿਸੇ ਦਾ ਰੁਪਈਆ ਵੀ ਮੁੱਕਰੇ ਹੋ।
ਤੂੰ ਮੇਰੀ ਗੱਲ ਸੁਣ ਲੈ ਭਾਈ, ਮੈਥੋਂ ਬਾਹਲੀ ਭਕਾਈ ਨਹੀਂ ਵੱਜਦੀ। ਮੇਰੇ ਜਾਂ ਤਾਂ ਬੰਦਿਆਂ ਵਾਂਗੂ ਰੁਪਈਏ ਦੇ ਦਿਓ, ਨਹੀਂ ਤੁਹਾਡਾ ਸਾਰਾ ਸਮਾਨ ਚੱਕ ਕੇ ਮੈਂ ਬਾਹਰ ਮਾਰੂੰ।
ਨਹੀਂ ਨਹੀਂ ਜੀ, ਤੁਸੀਂ ਐਵੇਂ ਨਾ ਕਰਿਓ, ਅਸੀਂ ਜਲਦੀ ਤੁਹਾਡੇ ਪੈਸੇ ਦੇ ਦੇਵਾਂਗੇ।
ਉਹ ਕਦੋਂ ਦੇ ਦੋਗੇ? ਆਹੀ ਜਲਦੀ ਜਲਦੀ ਕਰਦੇ ਨੂੰ ਸਾਲ ਟਪਾਤਾ। ਸ਼ਰਮ ਲਾ ਰੱਖੀ ਜਮਾਂ। ਮੈਂ ਤੁਹਾਨੂੰ ਹੁਣ ਲਾਸਟ ਵਾਰਨਿੰਗ ਦੇਤੀ, ਜਾਂ ਤਾਂ ਮੇਰੇ ਰੁਪਈਏ ਦਿਓ, ਨਹੀਂ ਤੁਹਾਡੀ ਜੁੱਲੀ ਬਿਸਤਰਾ ਚੱਕ ਕੇ ਮੈਂ ਬਾਹਰ ਮਾਰੂੰ, ਜਿੱਥੇ ਮਰਜ਼ੀ ਰਹੀ ਜਾਵੇ ਆਪਦਾ। ਗੱਲ ਨਹੀਂ ਸੁਣਦੇ, ਹੋਰ ਤੁਸੀਂ ਚੌੜੀ ਬਣਾ ਰੱਖੀ ਆ।
ਚਲ ਕੋਈ ਨਾ ਮਾਂ, ਤੂੰ ਬਾਹਲੀ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ। ਚੰਗਾ, ਮੈਂ ਤੇਰੀ ਦਵਾਈ ਲੈ ਕੇ ਆਉਣੀ ਆ, ਤੂੰ ਆਰਾਮ ਕਰ।
ਦੇਖ ਲੈ, ਇੱਕ ਤਾਂ ਆਹ ਕੁੜੀ ਹੈ, ਇੱਕ ਉਹ ਆਪਦੀ ਜੰਮੀ ਔਲਾਦ ਹੈ। ਇਹ ਮੇਰੇ ਨਾਲ ਹੁਣ ਵੀ ਖੜੀ ਹੈ। ਮੈਂ ਇਹ ਨਾਲ ਕਿੰਨਾ ਸਲੂਕ ਭੈੜਾ ਕੀਤਾ ਹੈ, ਤਾਂ ਵੀ ਇਹ ਮੇਰੀ ਸੇਵਾ ਕਰਦੀ ਹੈ। ਪਰ ਉਸ ਪਰਮਾਤਮਾ ਦੇ ਘਰੇ ਮੇਰ ਤਾਂ ਹੈ ਨਹੀਂ, ਦੇਰ ਜ਼ਰੂਰ ਹੈ। ਮੈਨੂੰ ਲੱਗਦਾ ਹੈ, ਜਿੰਨਾ ਮੈਂ ਇਹ ਕੁੜੀ ਨਾਲ ਜ਼ੁਲਮ ਕੀਤਾ ਇਹ ਤੇ, ਉਹੀ ਕਰਮਾਂ ਦਾ ਫਲ ਭੁਗਤ ਰਹੀ ਹਾਂ ਅੱਜ ਮੈਂ।
ਹਾਏ, ਬੀਬੀ ਜੀ ਦੀ ਹਾਲਤ ਤਾਂ ਬਹੁਤ ਜ਼ਿਆਦਾ ਖਰਾਬ ਹੋ ਰਹੀ ਆ। ਮੈਂ ਕੀ ਕਰਾਂ, ਕਿੱਧਰ ਜਾਵਾਂ ਹੁਣ? ਹਾਂ, ਮੈਂ ਐਂ ਕਰਦੀ ਹਾਂ, ਇੱਕ ਵਾਰ ਇਹਨਾਂ ਨੂੰ ਫੋਨ ਲਾ ਕੇ ਦੇਖਦੀ ਹਾਂ।
ਹੈਲੋ।
ਹਾਂ ਦੱਸ, ਹੁਣ ਕਾਹਦੇ ਵਾਸਤੇ ਫੋਨ ਕੀਤਾ ਹੈ?
ਮੈਂ ਨਾ ਜੀ ਐ ਕਹਿ ਰਹੀ ਸੀ ਕਿ ਬੀਬੀ ਜੀ ਬਹੁਤ ਜ਼ਿਆਦਾ ਬਿਮਾਰ ਹੋ ਰਹੇ ਨੇ।
ਜੇ ਬੀਬੀ ਜੀ ਬਿਮਾਰ ਹੋ ਰਹੇ ਨੇ, ਫਿਰ ਮੈਂ ਕੀ ਕਰਾਂ?
ਮੈਂ ਕਹਿੰਦੀ ਸੀ ਕਿ ਆਪਾਂ ਉਹਨਾਂ ਨੂੰ ਦਵਾਈ ਦਵਾ ਲਿਆਉਂਦੇ।
ਅੱਛਾ, ਦਵਾਈ ਦਵਾ ਲਿਆਉਂਦੇ ਨਾ। ਜੇ ਦਵਾਈ ਦਵਾਉਣੀ ਹੈ ਫਿਰ ਉਹ ਤੇਰੇ ਡਾਕਟਰ ਨੂੰ ਫੋਨ ਕਰ, ਨਾਲੇ ਤੈਨੂੰ ਦਵਾਈ ਦੇ ਜੂਗਾ, ਨਾਲੇ ਤੇਰੀ ਬੀਬੀ ਜੀ ਨੂੰ ਦੇ ਜੂਗਾ।
ਹੈਲੋ, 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 ਮੇਰੀ ਗੱਲ ਤਾਂ ਸੁਣੋ ਜੀ। ਰੱਬਾ, ਮੈਂ ਕੀ ਤੇਰਾ ਮਾੜਾ ਕਰਤਾ ਜੋ ਹਰ ਵਾਰੀ ਮੈਨੂੰ ਗਲਤ ਠਹਿਰਾਇਆ ਜਾਂਦਾ, ਜਦ ਕਿ ਮੇਰਾ ਤਾਂ ਕੋਈ ਕਸੂਰ ਵੀ ਨਹੀਂ। ਪਤਾ ਨਹੀਂ ਕਿ ਮੇਰੇ ਨਾਲ ਹੀ ਹਰ ਵਾਰ ਐਵੇਂ ਕਿਉਂ ਹੁੰਦਾਗਾ।
ਦੱਸ ਭੂਆ, ਹੁਣ ਕੀ ਕਰੀਏ? ਸ਼ੈਂਟੀ ਨੂੰ ਪੁਲਿਸ ਲੈ ਗਈ ਚੱਕ ਕੇ। ਮੰਮੀ ਵਿਚਾਰੀ ਦਰ ਦਰ ਤੇ ਠੋਕਰਾਂ ਖਾਂਦੀ ਫਿਰਦੀ ਹੈ, ਜਿਹਨੇ ਕਦੇ ਓਏ ਨਹੀਂ ਕਹਾਈ ਤੀ, ਲੋਕਾਂ ਦੇ ਪੈਰ ਫੜਦੀ ਫਿਰਦੀ ਆ ਕਲੈਣੀ ਕਰਕੇ।
ਭੂਆ ਜੀ ਨੂੰ
ਦੇਖ ਲੈ ਭੂਆ, ਤੈਨੂੰ ਤਾਂ ਚਾਹ ਲਿਆਤੀ, ਮੈਨੂੰ ਪੁੱਛਿਆ ਇਹਨੇ ਚਾਹ ਨੂੰ?
ਕੋਮਲ, ਤੂੰ ਮੇਰੇ ਹੱਥ ਦੀ ਬਣਾਈ ਹੋਈ ਚੀਜ਼ ਪਸੰਦ ਕਦ ਕਰਦੀ ਹੈਗੀ?
ਨਹੀਂ ਤੂੰ ਇਸ ਚੱਜ ਨਾਲ ਬਣਾਵੇਂ ਫਿਰ ਪਸੰਦ ਵੀ ਕਰ ਲਾਂ। ਪਾਣੀ ਧਾਣੀ ਤਾਂ ਕਰਕੇ ਮੇਰਾ ਮੱਥਾ ਡੰਮਦੀ ਆ ਤੂੰ।
ਚੱਲ ਚੁੱਪ ਕਰ ਪੁੱਤ।
ਇਹਦੀ ਮਾਂ ਨੇ ਇਹਨੂੰ ਜਮਾ ਅਕਲ ਨਹੀਂ ਸਿਖਾਈ ਵੀ ਕਿਵੇਂ ਬੋਲੀਦਾ ਹੁੰਦਾ, ਕਿਵੇਂ ਗੱਲ।
ਕੋਮਲ, ਤੂੰ ਹਰ ਵਾਰੀ ਨਾ ਮੇਰੀ ਮਾਂ ਤੇ ਨਾ ਕੇ ਚੜ ਜਾ ਕਰ, ਮੈਂ ਤੈਨੂੰ ਦੱਸਤੀ ਗੱਲ।
ਨਹੀਂ ਤੂੰ ਵਗ ਜਾ ਸਿੱਧੀ ਹੋ ਕੇ, ਲੱਤਾਂ ਨਾ ਤੜਾ ਲਈ ਮੇਰੇ ਤੋਂ ਆਪਦੀਆਂ। ਇੱਕ ਤਾਂ ਮੇਰਾ ਭਾਈ ਦੂਰ ਕਰਤਾ, ਉੱਤੋਂ ਤੂੰ ਬੋਲਣ ਨੂੰ ਮਰਦੀ ਆ। ਘਰ ਪੱਟਤਾ ਸਾਰਾ ਆ ਕੇ, ਕਿਹੋ ਜੀ ਗਏ ਘਰ ਦੀ ਆਈ ਆ।
ਆ ਦੇਖ ਲਓ ਭੂਆ ਜੀ, ਕਿਵੇਂ ਮੈਨੂੰ ਬੋਲਣ ਲੱਗ ਰਹੀ ਆ। ਮੈਨੂੰ ਦੱਸ ਤਾਂ ਦੇ ਮੇਰਾ ਕਸੂਰ ਕੀ ਆ, ਮੈਂ ਕੀ ਕਿਹਾਗਾ?
ਨਾ ਹਜੇ ਕਸੂਰ ਪੁੱਛਦੀ ਆ? ਇੱਕ ਤਾਂ ਮੇਰਾ ਭਾਈ ਦੂਰ ਕਰਤਾ, ਘਰ ਆ ਕੇ ਤੂੰ ਸਾਰਾ ਬਸ ਖੱਖਰ ਭੱਖਰ ਕਰਤਾ, ਦੇਖ ਲੈ।
ਮੈਂ ਨਹੀਂ ਸੀ ਕਿਹਾ ਤੇਰੇ ਭਾਈ ਨੂੰ ਵੀ ਚੋਰੀਆਂ ਕਰ, ਡਾਕੇ ਕਰ, ਠੀਕ ਆ ਨਾ?
ਨਹੀਂ ਤੇਰੇ ਪੈਰੋਂ ਹੋਇਆ ਸਾਰਾ ਕੁਛ, ਤੂੰ ਹੀ ਕਹਿੰਦੀ ਹੋਣੀ ਮੈਨੂੰ ਆਹ ਚੀਜ਼ਾਂ ਚਾਹੀਦੀਆਂ ਨੇ, ਆਹ ਚੀਜ਼ਾਂ ਚਾਹੀਦੀਆਂ ਨੇ।
ਮੇਰੇ ਲਈ ਸਾਰਾ।
ਭਾਈ ਤੂੰ ਵੀ ਚੁੱਪ ਕਰ, ਦੇਖੀ ਜਾਂਦੀ ਨਾਲ ਤੂੰ ਕਿੰਨਾ ਬੋਲੀ ਜਾਂਦੀ ਹੈਗੀ। ਤੂੰ ਕੁੜੀ ਨਾਲ ਤਾਂ ਕਮ ਸੇ ਕਮ ਵਧੀਆ ਰਿਹਾ ਕਰ, ਤੇਰੇ ਤਾਂ ਆਪ ਜ਼ਬਾਨ ਬਹੁਤ ਚੱਲਦੀ ਐ।
ਜ਼ਬਾਨ ਤਾਂ ਭੂਆ ਇਹਦੀ ਚੱਲਣੀ ਓ ਐ, ਸਾਰਾ ਦਿਨ ਤਾਂ ਮਾਂ ਨਾਲ ਗੱਲਾਂ ਕਰਦੀ ਐ, ਮਾਂ ਹੀ ਸਿਖਾਉਂਦੀ ਐ ਇਹਨੂੰ।
ਅੱਛਾ, ਫਿਰ ਸ਼ੈਂਟੀ ਨੂੰ ਵੀ ਚੋਰੀ ਕਰਨੀ ਇਹਦੀ ਮਾਂ ਨੇ ਸਿਖਾਇਆ ਹੋਣਾ ਤੇ ਤੈਨੂੰ ਮੂਹਰੇ ਬੋਲਣਾ ਵੀ ਮਾਂ ਨੇ ਸਿਖਾਇਆ ਹੋਣਾ।
ਨੀ ਬਹਿ ਜਾ ਬਹਿ ਜਾ ਟਿੱਕੇ, ਹੋਰ ਨਾ ਮੈਥੋਂ ਲੱਤਾਂ ਤੁੜਾ ਲਈ ਆਪਦੀਆਂ।
ਫਾਲਤੂ ਨਾ ਮੇਰੇ ਨਾਲ ਨਾ ਬੋਲਿਆ ਕਰ, ਮੈਂ ਤੈਨੂੰ ਗੱਲ ਦੱਸਤੀ।
ਉਂਗਲ ਨਾ ਥੱਲੇ ਰੱਖ ਕੇ ਗੱਲ ਕਰਿਆ ਕਰ।
ਤੂੰ ਫਿਰ ਕੀ ਕਰ ਲੇਂਗੀ, ਦੱਸੀ ਮੈਨੂੰ?
ਮੈਂ ਬਹੁਤ ਕੁਝ ਕਰ ਲੂੰਗੀ।
ਚੱਲ ਭਾਈ ਤੂੰ ਉਧਰੋਂ।
ਨਹੀਂ ਤੂੰ ਸਿਰਫ ਭੌਂਕਣਾ ਜਾਣਦੀ ਆ।
ਮੇਰੀ ਗੱਲ ਸੁਣ ਲੈ, ਤੁਰਦੀ ਲਾਗੂਰਾਂ ਨਾਲੇ ਰੋਟੀਆਂ ਬਣਾ ਦੇ ਚਾਰ।
ਮੈਂ ਕੋਈ ਨੌਕਰ ਨਹੀਂ ਰੱਖੀ, ਜੇ ਲੋੜ ਆਪਦੀ ਆਪ ਬਣਾਓ, ਠੀਕ ਆ ਨਾ? ਮੈਨੂੰ ਸਿਰਫ ਮੇਰੇ ਬੰਦੇ ਤੱਕ ਮਤਲਬ ਹੈਗਾ।
ਜੇ ਇਸ ਘਰ 'ਚ ਮੇਰਾ ਭਾਈ ਨਹੀਂ ਨਾ ਤਾਂ ਰਹਿੰਦੀ ਤੂੰ ਵੀ ਨਹੀਂ, ਤੈਨੂੰ ਵੀ ਧੱਕੇ ਮਾਰ ਕੇ ਕੱਢੂੰਗੀ ਮੈਂ।
ਐ ਕੋਈ ਨਹੀਂ ਕੱਢ ਸਕਦੀ ਫਿਰ।
ਭੂਆ ਮੇਰਾ ਨਾਮ ਵੀ ਕੋਮਲ ਨਹੀਂ, ਇਹਨੂੰ ਤਾਂ ਮੈਂ ਘਰੇ ਇੱਕ ਮਿੰਟ ਨਹੀਂ ਦੇਖ ਕੇ ਜਰਦੀ, ਹੁਣ ਤਾਂ ਮੇਰਾ ਭਾਈ ਨਹੀਂ ਰਿਹਾ, ਇਹਨੂੰ ਮੈਂ ਘਰੇ ਕਿਵੇਂ ਰੱਖ ਲੂੰਗੀ?
ਨਾ ਸ਼ੈਂਟੀ ਚੋਰੀਆਂ ਵੀ ਕਰਦਾ ਤੀ।
ਭੂਆ ਮੇਰੀ ਗੱਲ ਸੁਣ, ਇਹਦੇ ਪੈਰੋਂ ਹੋਇਆ ਸਾਰਾ ਕੁਝ। ਜੇ ਮੰਗਦੀ ਹੋਊਗੀ ਆਹ ਚੀਜ਼ ਚਾਹੀਦੀ ਆ, ਤਾਂ ਹੀ ਮੇਰੇ ਭਾਈ ਨੇ ਐਡੀ ਬਦਨਾਮੀ ਖੱਟੀ ਐ ਇਸੇ ਕਰਕੇ।
ਇਹ ਕਿੱਥੋਂ ਲਿਆਇਆ ਇਹਨੂੰ?
ਕੀ ਪਤਾ ਕਿੱਥੋਂ ਕਹੇ ਘਰ ਦੀ ਆਈ ਆ ਇਹ, ਪਤਾ ਨਹੀਂ ਕਿੱਥੋਂ ਕੱਢ ਕੇ ਲਿਆਇਆ ਇਹਨੂੰ।
ਇੰਨਾ ਸੋਹਣਾ ਰਿਸ਼ਤਾ ਕਰਾਉਂਦੀ ਤੀ ਮੈਂ ਉਹਨੂੰ।
ਆਹੋ, ਉਹ ਤਾਂ ਲਿਆ ਨਹੀਂ ਮਰ ਜਾਣੇ ਨੇ, ਉਹ ਤਾਂ ਨਸ਼ੇ ਕਰਨ ਲੱਗ ਗਿਆ।
ਆਹੋ।
ਹੋਰ।
ਕਿੰਨੇ ਤਾਂ ਨਸ਼ੇ ਕਰਦਾ, ਗਵਾਂਢੀਆਂ ਦੀ ਮੋਟਰ ਪੱਟ ਲਿਆਇਆ, ਉਹ ਵੀ ਏਸੇ ਨੇ ਕਿਹਾ ਤੀ ਉਹਨੂੰ ਮੋਟਰ ਪੱਟਣ ਨੂੰ।
ਲੈ ਦੱਸ, ਜੰਮੀ ਬਰਬਾਦੀ ਦੇ ਰਾਹ ਤੇ ਤੁਰ ਗਿਆ ਤਾਂ।
ਹਾਂ, ਇਹੀ ਸਿਖਾਉਂਦੀ ਆ ਸਾਰਾ ਕੁਛ, ਆਪਦੀ ਮਾਂ ਨਾਲ ਗੱਲਾਂ ਕਰਦੀ ਆ। ਉਹਦੇ ਸੈਂਟੀ ਨੇ ਲਿਆ ਕੇ ਪੈਸੇ ਫੜਾਤੇ, ਅੱਧੇ ਆਪਦੀ ਮਾਂ ਨੂੰ ਭੇਜਤੇ, ਅੱਧੇ ਸੈਂਟੀ ਨੂੰ ਫੜਾਤੇ, ਫਿਰ ਸੈਂਟੀ ਨੇ ਘੜੀ ਫੜ ਕੇ।
ਹਾਂ, ਲੈ ਵਧੀਆ ਸਮਾਰ ਕੇ ਲਵਾਉਣੀਆਂ ਤੇ ਇਹ ਤਾਂ ਫਿਰ।
ਹਾਂ, ਆਹ ਕੁਛ ਕਰਦੀ ਆ ਇਹ। ਆਹੋ, ਹੁਣ ਮੇਰਾ ਭਾਈ ਤਾਂ ਹੁਣ ਲੈ ਗਈ ਪੁਲਿਸ ਜਾ ਕੇ। ਕੋਈ ਗੱਲ ਨਹੀਂ, ਇਹਨੂੰ ਧੱਕੇ ਮਾਰ ਕੇ ਮੈਂ ਕਰੂੰਗੀ ਘਰੋਂ।
ਆਹੋ।
ਕੋਈ ਨਹੀਂ ਭੂਆ, ਤੂੰ ਪੀ ਚਾਹ।
ਠੀਕ ਹੈ। ਲੈ ਕਹੇ ਜੀ ਬਹੂ ਲਿਆਂਦੀ ਹੈ, ਬਹੂ ਇਹ।
ਆ ਚਾਹ ਦਾ ਦੇਖਿਆ, ਪਾਣੀ ਤਾਂ ਨਹੀਂ ਕਰਿਆ। ਮੈਂ ਦਿੰਨੀ ਆ ਪਤਾ। ਨੀ ਕਿੱਧਰ ਨਿਕਲ ਗਈ? ਉਰੇ ਆ ਮੇਰੇ ਕੋਲੇ, ਸੁਣਦਾ ਨਹੀਂ?
ਹਾਂ, ਕਿਉਂ ਘਰ ਚੱਕਰਾਂ ਦਾ ਕਰਤਾ ਤੈਂ?
ਆ ਪਾਣੀ ਤਾਂ ਨਹੀਂ ਕਰਕੇ ਮੇਰੇ ਮੱਥੇ ਮਾਰਿਆ ਨਾ। ਕੀ ਗੱਲ, ਤੇਰੀ ਮਾਂ ਨੇ ਤੈਨੂੰ ਚਾਹ ਬਣਾਉਣੀ ਵੀ ਨਹੀਂ ਸਿਖਾਈ?
ਫਾਲਤੂ ਬਕਵਾਸ ਨਾ ਕਰ ਮੇਰੇ ਲਵੇ, ਠੀਕ ਆ ਨਾ? ਜੇ ਐਨੀ ਆਪਦੀ ਆਪ ਬਣਾ ਕੇ ਪੀ ਲਿਆ ਕਰ।
ਜਿਆਦੇ ਨਾ ਬੋਲ, ਠੀਕ ਹੈ ਨਾ? ਮੇਰਾ ਭਰਾ ਤੈਨੂੰ ਇੱਥੇ ਤੇਰਾ ਮੂੰਹ ਦੇਖਣ ਨੂੰ ਨਹੀਂ ਲੈ ਕੇ ਆਇਆ।
ਨਹੀਂ, ਮੈਂ ਵੀ ਫਿਰ ਨੌਕਰਾਨੀ ਨਹੀਂ ਰੱਖੀ, ਇਸ ਘਰ ਦੀ ਨੂੰਹ ਆ ਗਈ।
ਆਹੋ, ਨੂੰਹ ਹੈ ਤੂੰ।
ਹਾਂ,
ਜੇ ਤੂੰ ਨਿਕਲ ਕੇ ਆ ਗਈ, ਇਹਦਾ ਮਤਲਬ ਐ ਨਹੀਂ ਵੀ ਤੈਨੂੰ ਮੈਂ ਭਾਬੀ ਬਣਾ ਲੂੰਗੀ ਆਪਦੀ, ਠੀਕ ਹੈ ਨਾ?
ਮੂੰਹ ਸੰਭਾਲ ਕੇ ਗੱਲ ਕਰ, ਠੀਕ ਆ ਨਾ?
ਉਂਗਲ ਨੀਚੇ ਰੱਖ ਕੇ ਗੱਲ ਕਰ ਨਾ। ਮੇਰੀ ਮਾਂ ਨੂੰ ਪਤਾ ਲੱਗ ਗਿਆ ਨਾ, ਫਿਰ ਦੇਖੀ ਤੇਰਾ ਬਣਦਾ ਕੀ ਹੈ।
ਤੇ ਤਾਂ ਜਿਹੜਾ ਜ਼ੋਰ ਲੱਗਦਾ ਲਾ ਲਾ, ਦਬਨ ਦੁਬਣ ਵਾਲੀ ਨਹੀਂ ਹੈਗੀ ਮੈਂ।
ਕੋਈ ਗੱਲ ਨਹੀਂ, ਤੈਨੂੰ ਤਾਂ ਮੈਂ ਘਰੋਂ ਕਢਾ ਕੇ ਰਹੂੰਗੀ।
ਹਾਂ, ਲਾ ਲਾ ਜ਼ੋਰ ਤੇ ਤਾਂ ਜਿਹੜਾ ਲੱਗਦਾਗਾ। ਆਈ ਵੱਡੀ ਕਢਾਉਣ ਵਾਲੀ ਮੈਨੂੰ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਤੂੰ ਬਹਿ ਜਾ ਪੁੱਤ।
ਹੋਰ ਠੀਕ ਹੋ ਭੂਆ ਜੀ?
ਹਾਂ ਠੀਕ ਆ, ਤੂੰ ਠੀਕ ਆ?
ਹਾਂ ਭੂਆ ਜੀ, ਠੀਕ ਆ।
ਕੋਮਲ,
ਹਾਂਜੀ ਭੂਆ ਜੀ।
ਬਾਹਰ ਆ ਬੇਟੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ?
ਕਾਹਦੇ ਠੀਕ ਆ, ਤੈਨੂੰ ਪਤਾ ਹੀ ਹੈ ਘਰ ਦੇ ਹਾਲਾਤਾਂ ਦਾ। ਬਾਈ, ਮੇਰੇ ਭਰਾ ਬਾਰੇ ਪੁੱਛ ਕੇ ਆਇਆ?
ਹਾਂ ਬਾਈ, ਮੈਂ ਗਿਆ ਸੀ ਥਾਣੇ 'ਚ, ਪੁਲਿਸ ਵਾਲੇ ਕਹਿੰਦਾ ਉਹਦਾ ਕੁਛ ਨਹੀਂ ਹੋ ਸਕਦਾ ਹੁਣ ਤਾਂ।
ਅੱਛਾ, ਨਾ ਮੇਰਾ ਭਰਾ ਕਿਵੇਂ ਆ, ਪਹਿਲਾਂ ਮੈਨੂੰ ਐਂ ਦੱਸ।
ਹਜੇ ਤਾਂ ਬਾਈ ਕੁਛ ਨਹੀਂ ਪਤਾ ਲੱਗਿਆ ਹੈਗਾ। ਵਕੀਲ ਵੀ ਗਿਆ ਸੀ ਮੈਂ, ਉਹਨਾਂ ਨਾਲ ਗੱਲ ਕਰੀ ਹੈ, ਉਹ ਵੀ ਕੋਈ ਰਾਹ ਨਹੀਂ ਪਾ ਰਿਹਾ ਗੱਲ ਨੂੰ।
ਨਾ ਮੈਂ ਐਂ ਕਹਿੰਦੀ ਆ ਵੀ ਮੇਰੇ ਭਰਾ ਨੇ ਕੁਝ ਖਾਧਾ ਪੀਤਾ ਵੀ ਆ ਉੱਥੇ? ਕਿਤੇ ਊਂ ਤਾਂ ਨਹੀਂ ਕੁੱਟੀ ਜਾਂਦੇ ਮੇਰੇ ਭਰਾ ਨੂੰ?
ਭੈਣੇ, ਇੰਨਾ ਕੁ ਤਾਂ ਪੁਲਿਸ ਵਾਲੇ ਕਰਦੇ ਹੁੰਦੇ ਨੇ। ਕੋਈ ਨਾ, ਤੂੰ ਫਿਕਰ ਨਾ ਕਰ, ਆਪਾਂ ਛੇਤੀ ਜ਼ਮਾਨਤ ਕਰਾ ਲਾਂਗੇ।
ਫਿਕਰ ਕਿਉਂ ਨਾ ਕਰਾਂ ਵੀਰੇ, ਕਿਤੇ ਤਾਂ ਇਹੋ ਜਿਹੇ ਵੇਲੇ ਨੂੰ ਮੇਰਾ ਭਰਾ ਘਰੇ ਆ ਜਾਂਦਾ ਸੀ, ਤੇ ਜਿੱਦਾਂ ਦੀ ਆ ਕਲੈਣੀ ਆਈ ਆ, ਉਦੋਂ ਦੀ ਮੇਰੇ ਭਰਾ ਦੀ ਤਾਂ ਜ਼ਿੰਦਗੀ ਬਰਬਾਦ ਹੋ ਗਈ। ਦੇਖ ਲੈ ਭੂਆ, ਉਹਨੂੰ ਐ ਨਹੀਂ ਪਤਾ ਲੱਗਦਾ ਵੀ ਬਾਈ ਘਰੇ ਆ ਰਿਹਾ, ਕੋਈ ਉਹਨੂੰ ਚਾਹ ਪਾਣੀ ਪੁੱਛ ਲਾਂ।
ਤੂੰ ਉਹਨੂੰ ਹਾਕ ਮਾਰ, ਅੰਦਰੇ ਪਈ ਹੋਊ, ਉਹ ਤਾਂ ਫੋਨ ਤੇ ਲੱਗੀ।
ਐ ਪ੍ਰਵੀਨ, ਇਹ ਗੱਲ ਸੁਣ ਮੇਰੀ, ਆ ਪਾਣੀ ਲੈ ਕੇ ਆ ਬਾਈ ਵਾਸਤੇ। ਸਾਰਾ ਦਿਨ ਅੰਦਰ ਵੜ ਕੇ ਬੈਠੀ ਰਹਿੰਦੀ ਐ, ਕੋਈ ਸੁਰਤ ਨਹੀਂ ਰਹਿੰਦੀ ਇਹਨਾਂ ਨੂੰ ਆਏ ਗਿਆਂ ਦੀ।
ਸ਼ੈਂਟੀ ਬਾਰੇ ਲੱਗਿਆ ਕੁਛ ਪਤਾ?
ਨਾ ਤੂੰ ਕਿਉਂ ਪੁੱਛਦੀ ਐ ਸੈਂਟੀ ਬਾਰੇ? ਜੇ ਤੈਨੂੰ ਇੰਨੀ ਮੇਰੇ ਭਰਾ ਦੀ ਫਿਕਰ ਹੋਵੇ ਨਾ, ਤੂੰ ਕਮਰੇ 'ਚ ਨਾ ਵੜ ਕੇ ਬੈਠੇ, ਸੌ ਥਾਈਂ ਹੱਥ ਪੱਲਾ ਮਾਰੇ ਤੂੰ।
ਆ ਲਓ ਪਾਣੀ ਫੜੋ ਤੁਸੀਂ।
ਚੱਲ ਕੋਮਲ, ਚੁੱਪ ਕਰ ਪੁੱਤ ਤੂੰ, ਇਹ ਤਾਂ ਇਹੋ ਜਿਹੀ ਆ।
ਹਾਂ,
ਬੇਸ਼ਰਮ ਕਿਸੇ ਥਾਂ ਦਾ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਆ ਕੁਛ ਕਰਦੇ ਨੂੰ? ਮਾੜਾ ਮੋਟਾ ਦੇਖ ਤਾਂ ਲੈ।
ਤੂੰ ਮੇਰੇ ਥੱਪੜ ਕਿਉਂ ਮਾਰਿਆ?
ਮੈਂ ਤਾਂ ਹੀ ਮਾਰੂੰਗੀ ਜੇ ਆ ਕੁਛ ਕਰੇਗਾ।
ਮੈਂ ਥੱਪੜ ਖਾਣ ਆਇਆ?
ਹਾਂ ਫਿਰ ਕਿਉਂ ਇਹੋ ਜਿਹੀ ਹਰਕਤਾਂ ਕਰਦਾ, ਦੱਸੀ ਮੈਨੂੰ?
ਤੇਰੀ ਹਿੰਮਤ ਕਿਵੇਂ ਮੇਰੇ ਥੱਪੜ ਮਾਰਦੀ? ਤੁਹਾਡੇ ਪਿੱਛੇ ਮੈਂ ਆ ਕੁਝ ਕਰਦਾ ਫਿਰਦਾ, ਥਾਂ ਥਾਂ ਫਿਰਦਾ ਤੁਹਾਡੇ ਪਿੱਛੇ।
ਬਾਈ ਆ ਦੇਖ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਪਲੀਜ਼ ਮੇਰੇ ਭਰਾ ਕਰਕੇ ਦੇਖੀ, ਮੇਰੇ ਭਰਾ ਦੀ ਜ਼ਮਾਨਤ ਕਰਾ ਦੇ ਮੇਰਾ ਬਾਈ ਬਣ ਕੇ। ਇਹ ਤਾਂ ਜਿਹੇ ਜੀ ਹੈਗੀ ਆ ਹੈਗੀ ਆ, ਸਾਡੇ ਮੂੰਹ ਨੂੰ ਹੀ ਸਾਡੇ ਨਾਲ ਖੜ ਜਾ ਬਾਈ ਬਣ ਕੇ।
ਇਹਦੇ ਕਣੀ ਦੇਖ ਲੈ ਪੁੱਤ, ਤੇਰੀ ਭੈਣ ਹੈ ਵੀ ਛੋਟੀ।
ਆਪਦੀਆਂ ਆਪੇ ਕਰਾ ਲਈਆਂ ਜ਼ਮਾਨਤਾਂ, ਮੈਂ ਤਾਂ ਜਾਂਦਾ ਹੁਣ।
ਆ ਦੇਖ ਲੈ ਇਹਨੇ ਕੀ ਕਰਿਆ, ਉਹ ਵੀ ਭਜਾਤਾ ਮੁੰਡਾ।
ਮੈਂ ਕਰਿਆ? ਉਹਨੇ
ਨੀ ਤੂੰ ਹੀ ਕਰਦੀ ਐ ਸਾਰਾ ਕੁਛ। ਤੂੰ ਚਾਹੁੰਦੀ ਨਹੀਂ ਵੀ ਮੇਰਾ ਭਰਾ ਜੇਲ੍ਹ ਚੋਂ ਬਾਹਰ ਆ ਜੇ, ਤੇਰੇ ਪੈਰੀਂ ਹੁੰਦਾ ਸਾਰਾ ਕੁਛ। ਉਹ ਦੇਖ ਲੈ, ਬਾਈ ਨੂੰ ਮਿੰਟ ਚ ਭਜਾਤਾ। ਨਾ ਕੀ ਕਰਿਆ ਤੀ ਨੀ ਉਹਨੇ ਤੇਰੇ ਨਾਲ?
ਤੁਹਾਡੀਆਂ ਕਿਹੜਾ ਅੱਖਾਂ ਫੁੱਟੀਆਂ ਸੀ, ਤੁਹਾਨੂੰ ਨਹੀਂ ਪਤਾ।
ਤੂੰ ਸੱਚੀ ਕਹਿੰਦੀ ਤੇ ਕੋਮਲ ਇਹੀ ਇਹੋ ਜਿਹੀ ਆਈ ਆ ਆਪਣੇ ਤਾਂ। ਉਹ ਦੇਖ ਲੈ ਜਵਾਕ ਵਿਚਾਰਾ ਭੁੱਖਾ ਤਿਹਾਇਆ ਫਿਰਦਾ ਤੇ ਸਵੇਰ ਦਾ।
ਭੂਆ ਜੀ, ਤੁਸੀਂ ਵੀ ਉਹਦੀ ਸਾਈਡ ਲੈ ਰਹੇ ਹੋਗੇ।
ਨੀ ਮੇਰੀ ਗੱਲ ਸੁਣ, ਕਰਿਆ ਕੀ ਤੀ ਉਹਨੇ ਜਿਹੜਾ ਤੂੰ ਉਹਦੇ ਥੱਪੜ ਮਾਰਿਆ?
ਆਹੋ, ਜਿਵੇਂ ਤੈਨੂੰ ਤਾਂ ਜਮੀ ਨਹੀਂ ਕਾਸੇ ਦਾ ਪਤਾ ਹੈਗਾ, ਹੱਥ ਫੜਿਆ ਸੀ ਉਹਨੇ ਮੇਰਾ।
ਅਸੀਂ ਤਾਂ ਦੇਖਿਆ ਨਹੀਂ ਤੇਰਾ ਹੱਥ ਫੜਦਾ।
ਭੂਆ, ਮੇਰੀ ਗੱਲ ਸੁਣ, ਜੇ ਬੰਦਾ ਹੁਣ ਗਲਾਸ ਫੜੂਗਾ ਤਾਂ ਮਾੜੀ ਮੋਟੀ ਉਂਗਲ ਲੱਗ ਗਈ, ਤੂੰ ਪਿੱਟੀ ਗਈ ਨਾ, ਉਹ ਤੂੰ ਸਤੀ ਸਵਿਤਰੀ ਬਣਦੀ ਆ। ਤੂੰ ਲਵਾ ਲੈ ਘਰੋਂ ਨਿਕਲ।
ਲੈ ਤੂੰ ਲਵਾ ਲੈਂਦੀ ਹੱਥ ਫਿਰ।
ਜੇ ਇਸ ਘਰ 'ਚ ਮੇਰਾ ਭਾਈ ਨਹੀਂ ਰਹਿੰਦਾ ਨਾ, ਤਾਂ ਤੇਰੀ ਵੀ ਇਸ ਘਰ 'ਚ ਕੋਈ ਜਗ੍ਹਾ ਨਹੀਂ, ਤੂੰ ਨਿਕਲ।
ਐ ਕਿਵੇਂ ਨਿਕਲ? ਮੈਂ ਤਾਂ ਇੱਥੇ ਐ ਕਿਵੇਂ ਬਾਹਰ ਕੱਢੋ?
ਕੱਢ ਇਹਨੂੰ।
ਮੈਂ ਇੱਥੇ
ਸੁਮਨਾ।
ਹਾਂ ਮਾਂ।
ਇਹ ਕਿਹੜਾ ਹਟਦੀ ਐ ਤੇਰੇ ਦੱਬੇ ਤੋਂ ਦੁਖਣੋਂ, ਇਹ ਤਾਂ ਦਿਨ ਰਾਤ ਹੀ ਦੁਖੀ ਜਾਂਦੀ ਐ।
ਕੋਈ ਨਾ ਮਾਂ, ਸਭ ਠੀਕ ਹੋ ਜਾਊਗਾ।
ਕੁਛ ਨਹੀਂ ਠੀਕ ਹੁੰਦਾ ਪੁੱਤ, ਹੁਣ ਤਾਂ ਮੈਨੂੰ ਤੇਰੇ ਹੀ ਫਿਕਰ ਖਾਈ ਜਾਂਦਾ। ਹੁਣ ਨਹੀਂ ਮੈਂ ਠੀਕ ਹੁੰਦੀ। ਜੇ ਕਿਤੇ ਮੈਨੂੰ ਕੁਛ ਹੋ ਗਿਆ, ਤੇਰਾ ਕੀ ਬਣੂਗਾ ਫਿਰ?
ਮਾਂ, ਮਾਂ, ਮਾਂ।
ਨੀ ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਫੇਰ ਬੂਥਾ ਚੱਕ ਕੇ ਉਰੇ ਆ ਗਈ।
ਮਾਂ, ਤੂੰ ਠੀਕ ਆ?
ਤੈਨੂੰ ਕੀ, ਮੈਂ ਮਰਾਂ ਮੈਂ ਜੀਵਾਂ, ਤੇਰਾ ਤਾਂ ਮਤਲਬ ਹੀ ਨਹੀਂ ਸਾਡੇ ਨਾਲ। ਨਹੀਂ ਮੈਂ ਤੈਨੂੰ ਕਿੰਨੀ ਵਾਰੀ ਕਹਿਤਾ, ਤੂੰ ਤਾਂ ਉਦੋਂ ਹੀ ਮਰ ਗਈ ਸੀ ਜਦੋਂ ਇਸ ਘਰ ਦਾ ਪੈਰ ਪੱਟ ਲਿਆ ਸੀ।
ਨਾ ਮਾਂ, ਤੂੰ ਐ ਕਿਉਂ ਕਹਿੰਦੀ ਹੈਗੀ? ਮੈਂ ਮੰਨਦੀ ਆ ਮੈਥੋਂ ਗਲਤੀ ਹੋਈ ਆ, ਪਰ ਤੂੰ ਆਹ ਗੱਲ ਤਾਂ ਨਾ ਕਹਿ।
ਹਾਂ, ਹਲੇ ਮੈਂ ਕਹਾਂ ਵੀ ਨਾ, ਗਲਤੀ ਇੱਕ ਨਹੀਂ, ਗਲਤੀ ਤੇ ਗਲਤੀ, ਗਲਤੀ ਤੇ ਗਲਤੀ। ਨਹੀਂ ਇਹੀ ਜਿਹੀ ਤਾਂ ਮੈਂ ਸੀ ਜਿਹੜੀ ਤੇਰੇ ਗਲਤੀਆਂ ਦੇ ਪਰਦੇ ਪਾਏ, ਤੈਂ ਤਾਂ ਫਿਰ ਜਮੀ ਸਿਰ ਚ ਗੋਲੀਆਂ ਕਰਤੀਆਂ। ਹੋਰ ਕੀ ਕਰਵਾ ਕੇ ਛੱਡੇਂਗੀ? ਪਿਓ ਤੇਰਾ ਤੈਂ ਲੈ ਲਿਆ, ਨਹੀਂ ਆਹ ਜਵਾਕੜੀ ਦਾ ਘਰ ਤੈਂ ਪੱਟਤਾ, ਤੇ ਹੁਣ ਮੈਂ ਰਹਿ ਗਈ, ਮੇਰੀ ਵੀ ਜਾਨ ਲੈਣੀ ਹੈ ਤੈਂ। ਵਗ ਜਾ, ਵਗ ਜਾ ਇੱਥੋਂ।
ਮਾਂ, ਤੂੰ ਮੈਨੂੰ ਕੁੱਟ ਲਾ, ਮਾਰ ਲਾ, ਜੋ ਮਰਜ਼ੀ ਕਰ ਲਾ, ਆ ਤੇਰੇ ਅੱਗੇ ਮੈਂ ਹੱਥ ਜੋੜਦੀ ਆ, ਪਰ ਐ ਨਾ ਕਹਿ, ਬਸ ਇੱਕ ਵਾਰ ਮੈਨੂੰ ਮਾਫ ਕਰ ਦੇ ਧੀ ਸਮਝ ਕੇ।
ਮਾਫ? ਮੈਂ ਨਹੀਂ, ਮੈਂ ਤਾਂ ਕੌਣ ਹੁੰਨੀ ਤੈਨੂੰ ਮਾਫ ਕਰਨ ਵਾਲੀ? ਤੈਨੂੰ ਤਾਂ ਉਸ ਰੱਬ ਨੇ ਵੀ ਮਾਫ ਨਹੀਂ ਕਰਨਾ ਇਹ ਜਿਹੇ ਕਾਲੇ ਮੂੰਹ ਵਾਲੀ ਨੂੰ।
ਸਹੀ ਕਿਹਾ ਮਾਂ ਤੈਨੇ। ਵੈਸੇ ਤਾਂ ਮੈਨੂੰ ਕੰਮੇ ਇਹੋ ਜਿਹੇ ਕਰੇ ਹੋਏ ਨੇ, ਮੈਨੂੰ ਰੱਬ ਨੇ ਵੀ ਨਹੀਂ ਮਾਫ ਕਰਨਾ। ਪਰ ਮਾਂ, ਤੂੰ ਤਾਂ ਮੈਨੂੰ ਮਾਫ ਕਰ ਸਕਦੀ ਆ ਨਾ, ਮੈਂ ਤਾਂ ਤੇਰੇ ਢਿੱਡੋਂ ਜੰਮੀ ਜਾਈ ਆ।
ਤੇਰੇ ਮੂਹਰੇ ਹੱਥ ਬੰਨੇ, ਆ ਤਾਂ ਨਾ ਹੀ ਨਾਂ ਲੈ ਤੂੰ। ਨਹੀਂ ਤੈਂ ਤਾਂ ਮੈਨੂੰ ਬਹੁਤ ਵੱਡਾ ਕਲੰਕ ਲਾਇਆ ਹੈ।
ਮਾਂ, ਤੂੰ ਜੋ ਕੁਝ ਬੋਲਣਾ ਬੋਲ ਲਾ, ਆਪਦੀ ਜਗ੍ਹਾ ਤੇ ਜਮਾਂ ਹੀ ਸਹੀ ਆ।
ਮੈਨੂੰ ਕਾਹਦੇ ਵਾਸਤੇ ਫੋਨ ਕੀਤਾ ਬੀਬੀ ਜੀ? ਦੱਸੋ ਹੁਣ ਬੋਲਣ ਨੂੰ ਕੀ ਰਹਿ ਗਿਆ? ਨਾਲੇ ਸਾਰਾ ਟੱਬਰ ਪਖੰਡ ਕਿਉਂ ਕਰੀ ਜਾਂਦਾ ਹੈਗਾ ਇੱਥੇ?
ਬੋਲ ਕੁਛ ਹੁਣ, ਦੇ ਜਵਾਬ।
ਮੈਂ ਕਰਿਆ ਫੋਨ, ਮੈਂ ਤੈਨੂੰ ਦੱਸਦੀ ਆ ਸਾਰੀ ਗੱਲ।
ਨਾ ਗੱਲਾਂ ਕੀ ਕੀ ਗੱਲ ਦੱਸੇਂਗੀ ਤੂੰ? ਅਜੇ ਦੱਸਣ ਨੂੰ ਰਹਿ ਗਿਆ ਕੁਝ।
ਜਿਹੜੀ ਉਸ ਦਿਨ ਮੈਂ ਗੱਲ ਕਹੀ ਸੀ ਨਾ, ਉਹ ਸਾਰਾ ਕੁਝ ਜਾਣ ਬੁੱਝ ਕੇ ਕਿਹਾ ਸੀ ਤਾਂ ਕਿ ਸੁਮਨ ਦਾ ਘਰ ਟੁੱਟ ਜੇ। ਜਦ ਵੀ ਮੈਂ ਮਾਂ ਨੂੰ ਫੋਨ ਕਰਦੀ ਸੀ ਨਾ, ਮਾਂ ਨੇ ਹਰ ਵਕਤ ਬਸ ਸੁਮਨ, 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 ਮੇਰੇ ਬਾਰੇ ਤਾਂ ਕਦੇ ਸੋਚਿਆ ਹੀ ਨਹੀਂ।
ਨੀ ਬੇਸ਼ਰਮੇ, ਤੇਰੇ ਬਾਰੇ ਮੈਂ ਬਹੁਤ ਸੋਚਿਆ ਸੀ। ਨੀ ਤੇਰੀਆਂ ਗਲਤੀਆਂ ਸ਼ੁਰੂ ਤੋਂ ਆ ਜਵਾਖੜੀ ਤੇ ਲੱਗਦੀਆਂ ਰਹੀਆਂ ਨੇ। ਨੀ ਪਾਪਣੇ, ਇੱਥੇ ਤਾਂ ਸ਼ਰਮ ਮੰਨ ਲੈਂਦੀ ਮਾੜੀ ਮੋਟੀ, ਇਹਦਾ ਘਰ ਤਾਂ ਬਸਿਆ ਵਸਾਇਆ ਨਾ ਤੋੜਦੀ ਤੂੰ।
ਮਾਂ, ਮੈਂ ਗਲਤੀ ਵੀ ਇੰਨੀ ਵੱਡੀ ਕਰ ਲਈ। ਮੈਨੂੰ ਇਹ ਸੀ ਕਿ ਸ਼ੈਂਟੀ ਨਾਲ ਜਾ ਕੇ ਮੇਰੀ ਜ਼ਿੰਦਗੀ ਬਦਲ ਜੂਗੀ, ਪਰ ਸਾਰਾ ਕੁਝ ਉਲਟ ਹੋ ਗਿਆ।
ਫਿਰ ਜਾ ਹੁਣ ਸ਼ੈਂਟੀ ਨਾਲ, ਹੁਣ ਉਰੇ ਕੀ ਧੱਕੇ ਖਾਣ ਆਈ ਐ? ਜਾ ਆਪਦੇ ਸ਼ੈਂਟੀ ਨਾਲ, ਤੂੰ ਖੁਸ਼ ਐ?
ਮਾਂ, ਐਂ ਨਾ ਬੋਲ, ਇੱਕ ਵਾਰ ਬਸ ਮੇਰੀ ਇੱਕ ਵਾਰ ਗੱਲ ਸੁਣ ਲੈ, ਤੇ ਜਿਵੇਂ ਕਹੇਂਗੀ ਮੈਂ ਉਵੇਂ ਕਰਨ ਨੂੰ ਤਿਆਰ ਆ, ਬਸ ਇੱਕ ਵਾਰ। ਉੱਥੇ ਜਾ ਕੇ ਮੇਰੀ ਜ਼ਿੰਦਗੀ ਜਮੀ ਨਰਕ ਬਣ ਗਈ। ਮੈਨੂੰ ਪਤਾ ਮੈਂ ਉੱਥੇ ਦਿਨ ਕਿਵੇਂ ਕੱਟੇ ਨੇ। ਮਾਂ, ਮੈਂ ਸੋਚਦੀ ਸੀ ਵੀ ਚੱਲ ਜਿਹੜੀ ਮੇਰੇ ਤੋਂ ਗਲਤੀ ਹੋਣੀ ਸੀ ਹੋ ਗਈ, ਪਰ ਮੇਰੀ ਮਾਂ ਤਾਂ ਮੈਨੂੰ ਸਮਝੂਗੀ। ਜਦ ਵੀ ਮੈਂ ਮਾਤਾ ਨੂੰ ਫੋਨ ਲਾਉਣਾ ਨਾ, ਮੈਂ ਹਰ ਵਾਰ ਸੁਮਨ ਦਾ ਹੀ ਜ਼ਿਕਰ ਕਰਨਾ। ਤੇ ਮੈਂ ਕਦੇ ਮੈਨੂੰ ਪੁੱਛਿਆ ਕਿ ਮੈਂ ਉੱਥੇ ਕਿਵੇਂ ਰਹਿੰਦੀ ਆ, ਵੀ ਮੈਨੂੰ ਕਿਸੇ ਚੀਜ਼ ਦੀ ਕਮੀ ਤਾਂ ਨਹੀਂ?
ਹਾਂ।
ਚੁੱਪ ਕਰ ਜਾ ਬਸ। ਮੇਰਾ ਜੀ ਤਾਂ ਕਰਦਾ ਤੇਰਾ ਗਲ ਘੋਟ ਦਾਂ ਮੈਂ।
ਮੇਰੀ ਗੱਲ ਸੁਣ ਲੈ, ਜਦੋਂ ਤੇਰਾ ਵਿਆਹ ਧਰਿਆ ਹੋਇਆ ਸੀ, ਕਿਹੜੀ ਚੀਜ਼ ਦੀ ਕਮੀ ਛੱਡੀ ਸੀ? ਤੇਰੇ ਪਿਓ ਨੇ ਕੀ ਨਹੀਂ ਤੈਨੂੰ ਲਿਆ ਕੇ ਇਕੱਠਾ ਕਰਕੇ ਰੱਖਿਆ ਸੀ ਘਰੇ? ਨਹੀਂ, ਨਾਲੇ ਤਾਂ ਤੂੰ ਆਪ ਗਈ, ਨਾਲੇ ਸਾਨੂੰ ਖੂੰਜੇ ਲਾ ਗਈ। ਹਲੇ ਤੈਨੂੰ ਸਮਝਦੇ ਰਹੋ, ਤੂੰ ਕਿੰਨਾ ਕੁ ਸਮਝਾ?
ਮਾਂ, ਠੀਕ ਆ, ਤੂੰ ਮੇਰੇ ਤੋਂ ਗੁੱਸਾ ਕਰ ਲੈ, ਤੂੰ ਮੈਨੂੰ ਮਾਰ ਲੈ, ਕੁੱਟ ਲੈ, ਜੋ ਮਰਜ਼ੀ ਕਰ, ਪਰ ਮਾਂ, ਤੂੰ ਮੈਨੂੰ ਹੁਣ ਤਾਂ ਸਮਝਣ ਦੀ ਕੋਸ਼ਿਸ਼ ਕਰ ਲੈ ਨਾ।
ਕੀ ਤੂੰ ਤਾਂ ਸਾਡਾ ਘਰ ਵੀ ਵਸਦਾ ਉਜਾੜ ਦੇਣ ਲੱਗੀ ਸੀ।
ਮੰਨਦੀ ਤਾਂ ਹੈਗੀ ਮੈਂ।
ਇਹ ਜਿਹਾ ਪਾਗਲ ਮੈਂ ਆ, ਜਿਹੜਾ ਤੇਰੇ ਵਰਗੀ ਤੇ ਭਰੋਸਾ ਕਰ ਲਿਆ। ਮੈਂ ਤੇਰੇ ਬਾਰੇ ਸਭ ਕੁਝ ਜਾਣਦਾ ਸੀ। ਹਾਏ ਰੱਬਾ, ਆ ਮੇਰੀ ਮੱਤ ਤੇ ਪਰਦਾ ਕਿਉਂ ਪੈ ਗਿਆ ਸੀ? ਸੁਮਨ, ਮੈਨੂੰ ਮਾਫ ਕਰ ਦੇ, ਮਾਫ ਕਰ ਦੇ।
ਨਹੀਂ ਜੀ, ਤੁਸੀਂ ਐਵੇਂ ਨਾ ਕਹੋ।
ਸੁਮਨ, ਦੇਖ, ਤੂੰ ਤਾਂ ਮੇਰੀ ਛੋਟੀ ਭੈਣ ਹੈ ਨਾ, ਤੂੰ ਤਾਂ ਮੈਨੂੰ ਸਮਝੇਂਗੀ।
ਪਰਾਂ ਹੋ ਜਾ, ਲਵੇ ਨਾ ਆ ਜੀਂ ਇਹਦੇ। ਬਾਕੀ ਰਹਿ ਗਈ ਤੇਰੀ ਸਮਝਣ ਦੀ ਗੱਲ, ਨਹੀਂ ਤੈਨੂੰ ਤਾਂ ਮੈਂ ਅੱਜ ਤੱਕ ਸਮਝ ਪਾਈ ਓ ਨਹੀਂ। ਮੈਨੂੰ ਤਾਂ ਹੁਣ ਇਹ ਵੀ ਸ਼ੱਕ ਹੈ ਵੀ ਤੂੰ ਮੇਰੀ ਜੰਮੀ ਹੋਈ ਵੀ ਹੈਗੀ ਹੈ ਕਿ ਨਾ।
ਚੱਲ ਠੀਕ ਆ ਮਾਂ, ਜੇ ਮੇਰੇ ਤੇ ਮੈਨੂੰ ਕੋਈ ਸਮਝਣ ਵਾਲਾ ਹੀ ਨਹੀਂ ਹੈਗਾ ਤਾਂ ਮੈਂ ਜਿਉ ਕੇ ਵੀ ਕੀ ਕਰਨਾ? ਇਸ ਤੋਂ ਚੰਗਾ ਤਾਂ ਮੈਂ ਮਰ ਹੀ ਜਾਂਦੀ ਆ।
ਨਹੀਂ। ਮੇਰੀ ਇੱਕ ਗੱਲ ਸੁਣ ਜਾ, ਤੂੰ ਮਰ ਜਿਉ, ਮੈਨੂੰ ਤੇਰੇ ਜਿਉਣ ਮਰਨ ਦਾ ਕੋਈ ਫਰਕ ਨਹੀਂ ਪੈਂਦਾ, ਪਰ ਮੇਰੇ ਮੱਥੇ ਨਾ ਲੱਗ ਜੀਂ ਤੂੰ ਮੁੜ ਕੇ, ਮੇਰੀ ਦੇਹੀ ਤੇ ਨਾ ਚੜ੍ਹ ਜੀਂ, ਬਾਹਰ ਵਗ ਜਾ ਇੱਥੋਂ।
ਨਹੀਂ, ਰੁਕੋ ਦੀਦੀ, ਕੋਈ ਨਾ ਬੀਬੀ ਜੀ, ਤੁਸੀਂ ਦੀਦੀ ਜੀ ਨੂੰ ਮਾਫ ਕਰ ਦਿਓ। ਚਲੋ ਕੋਈ ਨਾ, ਗਲਤੀਆਂ ਤਾਂ ਵੱਡੇ ਵੱਡਿਆਂ ਤੋਂ ਹੋ ਜਾਂਦੀਆਂ ਨੇ।
ਆ ਦੇਖ ਲੈ ਨੀ ਪਾਪਣੇ, ਜਿਹਦੇ ਨਾਲ ਤਾਂ ਕੋਈ ਕਸਰ ਨਹੀਂ ਛੱਡੀ ਨਾ, ਉੱਥੇ ਤੱਕ ਜਾ ਕੇ ਇਹਦਾ ਘਰ ਵੀ ਪੱਟਣ ਤੱਕ ਗਈ, ਉਹੀ ਤੈਨੂੰ ਕਹਿ ਰਹੀ ਹੈ ਵੀ ਮਾਫ ਕਰ ਦੇ ਇਹਨੂੰ। ਪਰ ਮੇਰੇ ਕੋਲ ਤੇਰੇ ਲਈ ਮਾਫੀ ਨਹੀਂ ਹੈਗੀ।
ਮਾਂ, ਦੇਖ ਅੱਜ ਕਿ ਤੇਰੇ ਪੈਰ ਫੜਦੀ ਆ ਮੈਂ, ਸੁਮਨ, ਮੈਂ ਤੇਰੇ ਪੈਰ ਫੜਦੀ ਆ।
ਚੱਲ ਕੋਈ ਗੱਲ ਨਹੀਂ ਬੀਬੀ ਜੀ, ਇਹਨੂੰ ਮਾਫ ਕਰ ਦਿਓ। ਜਿੰਨੀਆਂ ਕੁ ਇਹਨੇ ਕੀਤੀਆਂ ਸੀ ਨਾ, ਓਨੀਆਂ ਕੁ ਇਹਦੇ ਨਾਲ ਬਣ ਗਈਆਂ।
ਦੇਖ ਦਰਸ਼ਨਾ, ਇਹਦੀ ਖਾਤਰ ਮਾਫੀ ਤਾਂ ਮੇਰੇ ਕੋਲ ਹੈ ਨਹੀਂ, ਪਰ ਜੇ ਤੂੰ ਕਹਿਣਾ ਤਾਂ ਇਹਨੂੰ ਸਿਰਫ ਇੱਕ ਮੌਕਾ, ਇੱਕ ਮੌਕਾ ਦੇ ਸਕਦੀ ਹਾਂ, ਉਹ ਵੀ ਤੇਰੇ ਕਹਿਣ ਤੇ। ਹਾਂ, ਇਹਨੂੰ ਕਹਿ ਦੀਂ ਵੀ ਮੇਰੇ ਤੋਂ ਮਾਫੀ ਦੀ ਉਮੀਦ ਨਾ ਕਰੇ।
ਮਾਂ, ਤੂੰ ਸਹੀ ਕਹਿੰਦੀ ਆਂਗੀ। ਪਹਿਲਾਂ ਤਾਂ ਨਾ ਮੇਰੀ ਇੱਕ ਗਲਤੀ ਨੇ ਮੇਰੇ ਬਾਪੂ ਦੀ ਜਾਨ ਲੈ ਲਈ, ਉਦੋਂ ਬਾਅਦ ਚ ਸੁਮਨ ਦਾ ਘਰ ਤੁੜਵਾਤਾ। ਤੁਹਾਨੂੰ ਕਿਤੋਂ ਕਿਤੋਂ ਨਹੀਂ ਸੁਣਨਾ ਪਿਆ ਮੇਰੇ ਕਰਕੇ। ਵੈਸੇ ਮਾਫੀ ਦੇ ਲਾਇਕ ਤਾਂ ਮੈਂ ਹੈ ਹੀ ਨਹੀਂ, ਪਰ ਫਿਰ ਵੀ ਜੇ ਹੋ ਸਕਦਾ ਨਾ, ਫਿਰ ਤਾਂ ਕਹਿਣੀ ਆ ਮਾਂ, ਮੈਨੂੰ ਮਾਫ ਕਰ ਦੇ ਇੱਕ ਵਾਰ। ਮਾਂ, ਮੈਨੂੰ ਗਲੇ ਲਾ ਲਾ ਬਸ।
ਚੱਲ ਕੋਈ ਗੱਲ ਨਹੀਂ ਕੁੜੀਏ, ਸਭ ਠੀਕ ਹੋ ਜਾਊਗਾ ਹੌਲੀ ਹੌਲੀ, ਪਰ ਹੁਣ ਦੁਬਾਰਾ ਇਹੋ ਜਿਹੀ ਗਲਤੀ ਨਾ ਕਰੀਂ। ਚੱਲ ਕੋਈ ਨਹੀਂ ਬੀਬੀ, ਲਾ ਲਾ ਗਲ ਇਹਨੂੰ।